ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਵੀਰੋ, ਕੱਲ ਪਰਸੋਂ ਵੀਡੀਓ ਤਾਂ ਨਹੀਂ ਆਪਾਂ ਬਣਾ ਸਕੇ, ਇੱਕ ਤੇ ਬਾਰਿਸ਼ ਬੜੀ ਹੁੰਦੀ ਨਹੀਂ, ਬਾਰਿਸ਼ ਵਾਲੇ ਦਿਨ ਮੇਰਾ ਖਿਆਲ ਇੱਕ ਇੱਕ ਹਾਂ
ਬਾਰਿਸ਼ ਵਾਲੇ ਦਿਨ ਹੀ ਵੀਡੀਓ ਬਿਜਲੀ ਜਾਣੀ ਸ਼ੁਰੂ ਹੋ ਗਈ ਸੀ। ਇੱਕ ਵੀਡੀਓ ਪਾਈ ਸੀ, ਉਸ ਉਸ ਦਿਨ ਦੀ ਬਿਜਲੀ ਗਈ, ਸਾਡੇ ਘਰ ਅੱਜ ਬਿਜਲੀ ਆਈ ਹੈ।
ਹੂੰ ਅੱਜ ਬਿਜਲੀ ਆਈ ਹੈ, ਕੱਲ ਬਿਜਲੀ ਹੈ ਹੀ ਨਹੀਂ ਸੀਗੀ, ਠੀਕ ਹੈ।
ਸਾਰਾ ਦਿਨ ਵੀ ਨਹੀਂ ਰਹੀ ਨਾ ਸਾਰੀ ਰਾਤ।
ਤੇ ਫਿਰ ਇਸ ਗੱਲੋਂ ਕੱਲ ਆਪਾਂ ਵੀਡੀਓ ਨਹੀਂ ਬਣਾ ਸਕੇ। ਕਈ ਭੈਣ ਭਰਾ ਮੈਸੇਜ ਵੀ ਕਰਦੇ ਪਏ ਸੀਗੇ, ਪਰ ਇਸ ਗੱਲੋਂ ਅਸੀਂ ਫਿਰ ਇੱਕ ਦੋ ਨੂੰ ਮੈਂ ਦੱਸਿਆ ਵੀ ਸੀ, ਮੈਂ ਕਿਹਾ ਸਾਡਾ ਟਰਾਂਸਫਾਰਮ ਉੱਡ ਗਿਆ, ਠੀਕ ਹੈ, ਤੇ ਤਾਂ ਕਰਕੇ ਸਾਡੇ ਕੋਲ ਬਿਜਲੀ ਨਹੀਂ ਸੀ ਹੈਗੀ, ਅਸੀਂ ਵੀਡੀਓ ਨਹੀਂ ਸੀ ਬਣਾ ਸਕੇ।
ਅਸੀਂ ਅੱਗੇ ਸੋਚਣ ਦੇ ਸਾਂ, ਅਸੀਂ ਬੈਠੇ ਦੋਵੇਂ ਜਣੇ ਗੱਲ ਕਰਨ ਦੇ ਸਾਂ, ਅਸੀਂ ਕਿਹਾ ਕਿ ਵੇਖ ਲਓ, ਸਾਡੇ ਕੋਲ ਦੋ ਦਿਨ ਬਿਜਲੀ ਨਹੀਂ ਸੀ ਹੈ ਤੇ ਕਿੱਡੀ ਭਾਜੜ ਪਈ ਰਹੀ, ਕਿੰਨੀ ਆਵਾਜ਼ਾਰੀ ਹੋ ਗਈ, ਗਰਮੀ ਲੱਗੀ, ਬੱਚੇ ਜਿਹੜੇ ਨੇ ਉਹ ਆਵਾਜ਼ਾਰ ਹੋਏ, ਖਾਣ ਪਕਾ ਖਾਣ ਪਕਾਉਣ ਦੀ ਇੰਨੀ ਪਰੇਸ਼ਾਨੀ ਹੋ ਗਈ ਕਿ ਹਨੇਰੇ 'ਚ ਕੰਮ ਕਰਨਾ, ਉਹ ਆਵਾਜ਼ਾਰੀ, ਉੱਤੋਂ ਬਾਰਿਸ਼, ਇੰਝ ਸੀ ਕਿ ਜਿੰਜ ਕੋਈ ਕੰਮ ਹੈ ਹੀ ਨਹੀਂ, ਸਮਝ ਹੀ ਨਹੀਂ ਸੀ ਆਉਂਦੀ ਕਿ ਕੀ ਕਰਨਾ ਤੇ ਕੀ ਨਹੀਂ।
ਹਾਂ, ਬਾਹਾਂ ਸਿਰ ਤੇ ਆ ਗਈਆਂ।
ਕਿ ਜਿਨ੍ਹਾਂ ਦੇ ਉੱਤੇ ਰੱਬ ਨੇ ਇੰਨੇ ਦਿਨਾਂ ਤੋਂ ਆਫਤ ਲੈ ਕੇ ਆਏ ਹੋਏ ਨੇ, ਉਹਨਾਂ ਵਿਚਾਰਿਆਂ ਦਾ ਕੀ ਹਾਲ ਹੋਏਗਾ।
ਅੱਛਾ, ਤੁਸੀਂ ਇੱਕ ਗੱਲ ਕਹਿੰਦੇ ਹੋ ਨਾ, ਮੈਂ ਮੈਂ ਇਸ ਚੀਜ਼ ਦੇ ਖਿਲਾਫ, ਮੈਂ ਨਹੀਂ ਇਸ ਚੀਜ਼ ਨਾਲ ਸਹਿਮਤ। ਤੁਸੀਂ ਕਹਿੰਦੇ ਹੋ ਜੀ ਕਿ ਰੱਬ ਵੱਲੋਂ ਇਹ ਆਫਤ ਆਈ ਹੈ। ਨਹੀਂ, ਇਹ ਬੰਦਿਆਂ ਦੀ ਕੀਤੀ ਆਫਤ ਸਾਡੇ ਸਾਹਮਣੇ ਆਈ ਹੈ, ਇਹ ਬੰਦਿਆਂ ਦੀ ਕੀਤੀਆਂ ਸਾਡੇ ਸਾਹਮਣੇ ਆਈਆਂ ਨੇ, ਠੀਕ ਹੈ।
ਮਤਲਬ ਕੀਤੀਆਂ ਆਈਆਂ ਨੇ ਮੈਂ
ਕਿਉਂ? ਬੰਦਿਆਂ ਨੂੰ ਇੱਕ ਚੀਜ਼ ਪਤਾ ਹੈ ਕਿ ਬਾਰਿਸ਼ਾਂ ਹੋਣ ਵਾਲੀਆਂ ਨੇ, ਠੀਕ ਹੈ, ਫਿਰ ਸਾਰਾ ਨਿਜ਼ਾਮ ਕਵਰ ਹੋ ਸਕਦਾ ਸੀਗਾ, ਪਰ ਨਹੀਂ ਸੀ ਕਰਨਾ, ਨਹੀਂ ਸੀ ਚਾਹੁੰਦੇ, ਠੀਕ ਹੈ, ਕਰਨਾ ਨਹੀਂ ਸੀ ਚਾਹੁੰਦੇ।
ਬਿਲਕੁਲ।
ਇੱਧਰ ਬਦਲਾ ਲੈਣ ਲੈਣਾ ਚਾਹੁੰਦੇ ਸੀਗੇ, ਇੱਧਰ ਬਦਲਾ ਲੈਣ ਵਾਸਤੇ ਉੱਧਰਲਾ ਡੁੱਬਣਾ ਪੈਣਾ ਸੀਗਾ, ਠੀਕ ਹੈ। ਔਰ ਸਾਰਿਆਂ ਨੂੰ ਪਤਾ ਸੀਗਾ, ਸੀ ਐਮ ਪੀ ਐਮ ਸਾਰਿਆਂ ਨੂੰ ਪਤਾ ਸੀਗਾ ਕਿ ਕੀ ਹਾਲਾਤ ਡੈਮਾਂ ਦੇ ਹੈਗੇ ਨੇ ਤੇ ਅੱਗੋਂ ਬਾਰਿਸ਼ਾਂ ਦਾ ਕੀ ਹਾਲਾਤ ਨੇ, ਮੌਸਮ ਕਿਹੋ ਜਿਹਾ ਹੈ। ਪਰ ਅਗਲਿਆਂ ਨੇ ਰਿਪੇਅਰਿੰਗ ਨਹੀਂ ਕਰਵਾਈ, ਅਗਲਿਆਂ ਨੇ ਉਹਦੀ ਮੁਰੰਮਤ ਨਹੀਂ ਕਰਵਾਈ, ਅਗਲਿਆਂ ਨੇ ਪਾਣੀ ਨਹੀਂ ਕੱਢਿਆ ਵਿੱਚੋਂ, ਠੀਕ ਹੈ।
ਲੋਕਾਂ ਮਤਲਬ ਮੁਲਕ ਦਾ ਵੀ ਤੇ ਅਰਬਾਂ ਖਰਬਾਂ ਦਾ ਨੁਕਸਾਨ ਹੋਇਆ, ਉਹ ਉਹ ਮੁਲਕ ਦੀ ਮਾਸ਼ੀਅਤ ਕਿੱਥੇ ਤੁਰ ਗਈ ਹੈ ਵੇਖੋ ਕਿ ਜੋ ਦੱਸਣ ਡਈ ਆ, ਹੁਣ ਜੇ ਕਾਸ਼ਤਕਾਰ ਦੇ ਵੇਖਿਆ ਜਾਏ ਕਿ ਦੋਵਾਂ ਪੰਜਾਬਾਂ 'ਚ ਜਿੰਨੀ ਫਸਲ ਹੁੰਦੀ ਹੈ, ਉਨੀ ਕਿਤੇ ਵੀ ਨਹੀਂ ਹੁੰਦੀ ਹੈ।
ਉਹ ਮੁਲਕ ਦਾ ਕਿੱਥੇ ਹੋਇਆ? ਸਿਰਫ Punjab ਦਾ ਹੋਇਆ। ਹਾਂ, ਅੱਛਾ, ਹੁਣ ਤੁਸੀਂ
ਤੇ ਦੋਵਾਂ ਪੰਜਾਬਾਂ ਦੀ ਫਸਲ ਜਦੋਂ ਖਰਾਬ ਹੋ ਗਈ, ਤਬਾਹ ਬਰਬਾਦ ਹੋ ਗਈ, ਤੇ ਲੈ ਕੇ ਆਉਣਾ ਕੀ ਆ ਫਿਰ? ਖਾਣ ਦੇ ਤੇ ਲਾਲੇ ਪੈਣੇ ਪੈਣੇ ਨੇ।
ਫਿਰ ਤੁਸੀਂ ਦੇਖੋ, ਚਲੋ ਇਹ ਠੀਕ ਹੈ, ਜਿਹੋ ਜੀ ਮਰਜ਼ੀ ਹੜ੍ਹ ਆਵੇ, ਮੁਸੀਬਤ ਆਵੇ, punjabi ਉਹਦਾ ਭਾਰ ਚੱਕਦੇ ਨੇ, ਹੋਰ ਚੱਕਦੇ ਪਏ ਵੀ ਨੇ। ਤੁਸੀਂ ਦੇਖਦੇ ਵੀ ਪਏ ਹੋ ਕਿ ਲਹਿੰਦੇ ਵਾਲੇ ਪਾਸੇ ਤੇ ਖੈਰ ਇਹ ਜਿਹੜੇ ਆਪਣੀ ਬਦੌਲਤ ਆਪ ਦੇ ਤਹਿਤ ਹੀ ਲੱਗੇ ਹੋਏ ਨੇ, ਠੀਕ ਹੈ, ਨਾਲ ਖਾਲਸਾ ਏਡ ਮਿਲੀ ਹੋਈ ਹੈ, ਠੀਕ ਹੈ।
ਬਿਲਕੁਲ।
ਖੈਰ ਚੜ੍ਹਦੇ Punjab ਵਾਲੇ ਪਾਸੇ ਤੇ ਸਮਝ ਲਓ ਕਿ ਨੇਰ ਪੈ ਗਿਆ ਨਾ ਹਰ ਇੱਕ ਨੇ।
ਬਿਲਕੁਲ।
ਉਹ ਇਹ ਵੇਖ ਲਓ ਕਿ ਤੁਸੀਂ ਕੁਛ ਹਿੰਦੂ ਭਾਈ ਨੇ, ਠੀਕ ਹੈ, ਉਹ ਵੀ ਆ ਗਏ ਮੈਦਾਨ ਦੇ ਵਿੱਚ, ਮੁਸਲਮਾਨ ਭਾਈ ਨੇ ਉਹ ਵੀ ਆ ਗਏ ਨੇ, ਠੀਕ ਹੈ।
ਮਦਦ ਕਰਨ ਵਾਸਤੇ।
ਹੋਰ ਸਰਦਾਰ ਜੀ ਆਪ ਜਿਹੜੇ ਨੇ ਆਪਣਾ punjabi ਕਮਿਊਨਿਟੀ ਇੰਨੀ ਕੁ ਆ ਗਈ, ਉਹਨਾਂ ਨੇ ਕਿਹਾ। ਅੱਛਾ, ਮੈਂ ਇੱਕ ਵੀਡੀਓ ਵੇਖਣ ਦਿਆ ਤੇ ਉਹਦੇ ਵਿੱਚ ਬੰਦਾ ਕਹਿੰਦਾ ਪਿਆ ਸੀਗਾ, ਕਹਿੰਦਾ ਸੀਗਾ, ਠੀਕ ਹੈ, ਇਹ ਉਹ ਸਿੱਖ ਲੋਕ ਨੇ, ਇਹ ਉਹ punjabi ਲੋਕ ਨੇ ਕਿ ਜਿਨ੍ਹਾਂ ਨੇ ਵੰਡਣਾ ਸਿਖਾਇਆ ਸਾਨੂੰ, ਠੀਕ ਹੈ, ਜਿਨ੍ਹਾਂ ਨੇ ਦੱਸਿਆ ਹੈ ਕਿ ਪਰੇਸ਼ਾਨੀ ਦੇ ਵਿੱਚ ਕਿਵੇਂ ਕਿਸੇ ਦੀ ਮਦਦ ਕਰੀਦੀ ਹੈ, ਠੀਕ ਹੈ।
ਬਿਲਕੁਲ।
ਤੇ ਅੱਜ ਜੇ ਇਹਨਾਂ ਉੱਤੇ ਪਰੇਸ਼ਾਨੀ ਆ ਗਈ ਹੈ ਤੇ ਉਹਨੇ ਕਿਹਾ ਯਾਰ ਲਾਹਨਤ ਹੈ ਸਾਡੇ ਤੇ ਜੇ ਅਸੀਂ ਪਿੱਛੇ ਹਟ ਜਾਈਏ ਤੇ, ਠੀਕ ਹੈ।
ਪਿੱਛੇ ਹਟ ਜਾਈਏ।
ਯਕੀਨ ਮੰਨੋ, ਮੈਂ ਕਹਿੰਦਾ ਬੇਬਹਾ ਦੁਨੀਆ ਕਿ ਜਿਹੜੀ ਟੁੱਕੀ ਜਾਂਦੀ ਪਈ ਹੈ। ਹੁਣ ਯਕੀਨ ਮੰਨੋ, ਬੰਦੇ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਭਾਈਜਾਨ ਬਸ ਹੁਣ ਰਾਸ਼ਨ ਨਾ ਲਿਆਓ, ਰਾਸ਼ਨ ਟਿੱਗ ਲੱਗ ਗਿਆ, ਠੀਕ ਹੈ।
ਬਿਲਕੁਲ।
ਹੁਣ ਮਜ਼ੀਦ ਜਿਹੜਾ ਨਾ ਪਾਣੀ ਉਤਰਨ ਤੋਂ ਬਾਅਦ ਜਿਹੜਾ ਨਾ ਮਜ਼ੀਦ ਉਸ ਟਾਈਮ ਖੇਚਲ ਹੋਣੀ ਹੈ, ਠੀਕ ਹੈ। ਪਰ ਕੁਛ ਜਗ੍ਹਾ ਦੇ ਉੱਤੇ ਨਾ ਹਜੇ ਵੀ ਕੁਛ ਗੰਦੇ, ਐਸੇ ਗੰਦੇ ਲੋਕ ਬੈਠੇ ਹੋਏ ਨੇ, ਠੀਕ ਹੈ, ਕਿ ਜਿਹੜੇ ਬਦਨਾਮ ਕਰਦੇ ਪਏ ਨੇ।
ਜਿਹੜਾ ਪੰਜਾਬੀਆਂ ਨੂੰ ਬਦਨਾਮ ਕਰਨ ਦੇ ਨੇ। ਹੈ ਉਹ ਪੰਜਾਬੀ ਨਹੀਂ ਨੇ।
ਨਾ, ਠੀਕ।
ਅੱਛਾ, ਪ- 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 ਜਿਹੜਾ ਉਹਨਾਂ ਦਾ ਪਹਿਨਾਵਾ ਹੈ, ਉਹਦੇ ਤੋਂ ਤੇ ਵੇਖਣ ਨੂੰ ਲੱਗਦਾ ਪੰਜਾਬੀ ਨੇ, ਲੇਕਿਨ ਜਦੋਂ ਬੋਲਦੇ ਨੇ ਨਾ, ਤੇ ਉਹ ਤੋਂ ਸਾਫ਼ ਪਤਾ ਚੱਲ ਜਾਂਦਾ ਪੰਜਾਬੀ ਨਹੀਂ ਨੇ।
ਹਾਂ, ਕਿਉਂਕਿ ਉਹਨਾਂ ਨੂੰ ਤਾਂ ਫਿਰ ਇਹ ਵੇਖਣਾ ਕਿ ਦੂਸਰੀ ਜਗ੍ਹਾ ਤੋਂ ਉੱਠ ਕੇ ਆ ਕੇ Punjab 'ਚ ਬੈਠੇ ਨੇ, ਪੰਜਾਬੀਆਂ ਨੂੰ ਗੰਦਿਆਂ ਕਰਦੇ ਪਏ ਨੇ, ਠੀਕ ਹੈ।
ਬਿਲਕੁਲ।
ਇਹ ਵੀ ਇੱਕ ਸਾਜ਼ਿਸ਼ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਖਰਾਬ ਕਰਦੇ ਰਹੀਏ। ਅੱਜ ਆਪਣੇ ਕੋਲ ਜਿਹੜੀ ਵੀਡੀਓ ਆਈ ਹੈ, ਉਹ ਇਹ ਆਈ ਹੈ ਕਿ ਸੈਲਾਬ ਦੇ ਵਿੱਚ ਮਦਦ ਕਰਨ ਵਾਲੇ ਮੁਸਲਮਾਨਾਂ ਦੇ ਨਾਲ ਖਵਾਤੀਨ ਨੇ, ਜਿਹੜਾ ਨਾ ਔਰਤਾਂ ਨੇ ਬਦਤਮੀਜ਼ੀ ਕੀਤੀ ਹੈ, ਠੀਕ ਹੈ।
ਬਦਤਮੀਜ਼ੀ ਕੀਤੀ ਹੈ।
ਔਰ ਮੈਂ ਇਹ ਕਹਿ ਸਕਦਾ ਵਾਂ ਕਿ ਯਾਰ ਪੰਜਾਬੀ ਔਰਤਾਂ ਬਦਤਮੀਜ਼ੀ ਨਹੀਂ ਕਰਨਗੀਆਂ, ਪੰਜਾਬੀ ਬੰਦੇ ਬਦਤਮੀਜ਼ੀ ਨਹੀਂ ਕਰਨਗੇ, ਠੀਕ ਹੈ। ਇਹ ਜਿਹੜੇ ਆ ਕੇ ਜਿਹੜੇ ਬਦਤਮੀਜ਼ੀ ਬਦਤਮੀਜ਼ੀ ਅੱਜ ਕੱਲ੍ਹ ਕੀ ਚੱਲਣ ਦਈ ਹੈ? ਚੱਲਣ ਇਹ ਦਈ ਹੈ ਕਿ ਆਪਣਾ ਜਿਹੜਾ ਕੋਈ ਰਾਸ਼ਨ ਦਾ ਟਰੱਕ ਲੈ ਕੇ ਆ ਰਿਹਾ, ਉਹਦਾ ਰਾਸ਼ਨ ਦਾ ਪਿੱਛੇ ਲੁੱਟ ਖੋਹ ਲੱਗੀ ਹੋਈ।
ਲੁੱਟ ਖੋਹ ਲੁੱਟ ਖੋਹ ਹੀ ਬੜੀ ਹੋਣ ਡਈ ਹੈ।
ਹਾਂ ਯਾਰ, ਮੈਨੂੰ ਇਹ ਦੱਸੋ, ਖੁਦਾ ਦੀ ਕਸਮ, ਪੰਜਾਬੀ ਜਿਹੜੇ ਅਸਲ ਪੰਜਾਬੀ ਨੇ ਨਾ, ਖਾਨਦਾਨੀ ਬੰਦੇ ਨੇ, ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਭਾਈ ਸਾਡੇ ਕੋਲ ਆਈ ਦਾ ਹੈਗਾ, ਤੂੰ ਗਾਂਹ ਲੈ ਤੂੰ ਗਾਂਹ ਲੈ ਜਾ, ਠੀਕ ਹੈ।
ਅੱਗੇ ਜਾ ਕੇ ਅੱਗੇ ਅੱਗੇ ਲੈ ਕੇ ਜਾਓ।
ਤੇ ਜਿਹੜੇ ਦੋ ਦੋ ਹੱਥਾਂ ਨਾਲ, ਤਿੰਨਾਂ ਤਿੰਨਾਂ ਹੱਥਾਂ ਨਾਲ ਬਈ ਬਟੋਰੀ ਜਾਂਦੇ ਪਏ ਨੇ ਕਿ ਬਸ ਜੀ ਖਿੱਚੀ ਜਾਓ ਮਾਲ, ਦੜੇ ਲੱਗੇ ਨੇ ਅੰਦਰ, ਪਰ ਰਾਸ਼ਨਾਂ ਨਾਲ ਕਮਰੇ ਭਰ ਲਏ ਨੇ। ਇਹ ਮੈਨੂੰ ਲੱਗਦਾ ਇਹ ਐ- ਐਸੇ ਲੋਕਾਂ ਨੂੰ ਤਾਂ ਸੈਲਾਬ ਰਾਸ ਆ ਗਿਆ, ਠੀਕ ਹੈ।
ਬਿਲਕੁਲ।
ਤੇ ਚਲੋ ਪਹਿਲੇ ਆਪਾਂ ਵੀਡੀਓ ਵੇਖੀਏ, ਫਿਰ ਆਪਾਂ ਇੱਥੇ ਗੱਲਬਾਤ ਕਰਦੇ ਆ। ਯੂਪੀ ਤੋਂ ਆਏ ਮੁਸਲਮਾਨਾਂ ਦੇ ਨਾਲ, ਠੀਕ ਹੈ, ਬਦਤਮੀਜ਼ੀ ਕੀਤੀ।
ਕੱਪੜੇ ਪਾੜਨ ਤੱਕ ਗਏ ਨੇ।
ਤੁਸੀਂ ਗੱਡੀ ਕੱਢੋ ਜੀ ਆਰਾਮ ਨਾਲ, ਦੇ ਦੇ ਕਿਹੜਾ ਤੁਹਾਡੇ ਕੱਪੜੇ ਪਾੜਦਾ। ਗੱਡੀ ਕੱਢੋ ਤੁਸੀਂ। ਗਾਜ਼ੀਆਬਾਦ ਤੋਂ ਇਹ ਲੋਕ ਆਏ ਨੇ ਭਰਾ ਯੂਪੀ ਤੋਂ, ਇਹ ਜੇ ਸੇਵਾ ਕਰਨ ਆਏ ਨੇ ਤੇ ਤੁਸੀਂ ਕੀ ਗੱਲ ਖੋਹ ਖੋਹ ਕੇ ਸਮਾਨ ਲੈ ਕੇ ਜਾਓਗੇ? ਤੁਸੀਂ ਵੀ ਸਮਾਨ ਇਕੱਠਾ, ਹੁਣ ਤੁਹਾਡੇ ਬੀਬੀ ਹੱਥ 'ਚ ਸਮਾਨ ਹੈ, ਤੁਸੀਂ ਇੱਥੇ ਹੀ ਕਰਦੇ
ਭਰਾ ਕੱਪੜੇ ਦੀਆਂ ਬੁੜੀਆਂ ਆਈਆਂ ਨੇ ਤੇ ਚਾਂਦੀ ਆਈਆਂ
ਨਹੀਂ? ਤੁਹਾਡੇ ਹੱਥ 'ਚ ਸਮਾਨ ਹੈ, ਤੁਸੀਂ ਜਾਓ ਜੀ, ਘਰੋਂ ਘਰੀ ਹੋਵੋ ਫਿਰ। ਤੁਸੀਂ ਇੱਥੇ ਕਾਹਤੋਂ ਖੜੇ ਜੀ ਸਾਰੇ ਜਣੇ? ਇਹਨਾਂ ਨੇ ਤਾਂ ਲੋੜ
ਤੇ ਬੁੜੀਆਂ ਗਲ ਪੈਂਦੀਆਂ ਨੇ ਤੇ ਤਾਂ ਹੀ ਇੱਥੇ ਹੁੰਦਾ ਏ।
ਇਹ ਲੋੜਵੰਦਾ ਕਰਕੇ ਹੈ, ਲੋੜਵੰਦਾ।
ਬੜੇ ਬੜੇ ਜ਼ੋਰ ਨਾਲ,
में तो खींच छीनने के लिए तैयार हैं सामान।
आपका सामान छीना इन्होंने।
ये यहाँ तो अगर बांटने लग जाते तो
अरे आप गाड़ी निकालिए, हम गाड़ी निकलवाते हैं आपकी।
गाड़ी निकलवा दो सर हमारे
ਬੜੇ ਜ਼ੋਰ ਨਾਲ। ਇਹ ਬਾਊ ਅਹ ਆਪਣੇ ਮੌਲਵੀ ਸਾਹਿਬ ਪਏ ਸੀ, ਮੈਨੂੰ ਕਹਿੰਦੇ ਸਰਦਾਰ ਜੀ ਆਇਓ ਅੱਗੇ। ਇਹ ਬਿਲਕੁਲ ਘਬਰਾ ਗਏ ਸੀ। ਸਾਰਾ ਮੁਲਕ ਇੰਨਾ ਜ਼ਿਆਦਾ ਜ਼ੋਰ ਦੇ ਨਾਲ। ਮੈਂ ਆਪਣਾ ਪਿੱਛੇ ਨਾ ਕਟਰ ਲਾ ਦਿਓ, ਸ਼ਟਰ ਕੱਪੜਾ ਲਾ ਦਿਓ, ਥੱਲੇ ਆ ਜਾਓ। ਇਹ ਫਿਰ ਨੀਚੇ ਆਏ, ਇੰਨਾ ਜ਼ਿਆਦਾ ਨੂੰ ਖਿੱਚਣ ਤੱਕ ਗਏ ਨੇ।
ਮਾਤਾ ਜੀ, ਤੁਸੀਂ ਜਾਂਦੇ ਨਹੀਂ ਜੇ? ਜਾਓ ਜੀ ਬੀਬੀ।
ਉਹ ਤਾਂ ਵਿਚਾਰੇ ਘਬਰਾਏ ਹੋਏ ਨੇ ਗੱਲ ਕਰਦੇ।
ਆਹੋ, ਹੋ ਗਈ ਤੁਹਾਡੀ ਸੇਵਾ। ਇੰਨੇ ਦਿਨਾਂ ਤੋਂ ਟਰੱਕ ਤੇ ਟਰੱਕ ਆ ਰਹੇ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲਿਆ ਰਹੇ ਆ। ਕੱਢੋ ਬਾਈ ਸਮਾਨ ਤੁਸੀਂ ਪਿੱਛੇ ਨੂੰ। अरे आप चलो, कोई बात नहीं, जहाँ पे सेवा की जरूरत है वहां पे आपको लेके चलते हैं।
दे देंगे जी।
हाँ चलिए चलिए, बैठिए। नहीं
ਅੱਛਾ, ਇੱਕ ਚੀਜ਼ ਅਹ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ ਕਿ ਦੇਖੋ ਯਾਰ, ਅਹ ਉੱਤੇ ਆਪਣਾ ਸ਼ਾਹਮੁਖੀ ਵੀ ਲਿਖੀ ਹੋਈ ਹੈ।
ਹਾਂ, ਇਮਦਾਦ ਬਰਾਏ ਸੈਲਾਬ ਜ਼ਦਗਾਨ Punjab.
ਹਾਂ, ਠੀਕ ਹੈ।
ਤੇ ਕਿਸੇ ਮਦਰਸੇ ਵੱਲੋਂ ਆਈ ਹੈ।
ਥੱਲੇ ਹਾਂ, ਕਿਸੇ ਮਤਲਬ ਮਦਰਸੇ ਵੱਲੋਂ ਆਈ ਹੈ, ਪਰ ਇਹ ਗੱਲ ਮਤਲਬ ਉੱਤੇ ਸ਼ਾਹਮੁਖੀ, ਥੱਲੇ ਗੁਰਮੁਖੀ ਹੈ, ਉਹਨੇ ਦੋਵੇਂ ਹੀ ਲਿਖੀਆਂ ਹੋਈਆਂ ਨੇ ਤਾਂ ਕਿ ਜਿਹੜਾ ਨਾ ਚੜ੍ਹਦਾ ਲਹਿੰਦਾ Punjab ਦੋਵੇਂ ਪੜ੍ਹ ਲਵੇ। ਉੱਤੇ ਹੁਣ ਆਪਣਾ ਲਿਖਿਆ ਹੈ ਅਮਦਾਦ ਬਰਾਏ ਸੈਲਾਬ ਜ਼ਦਗਾਨ Punjab, ਠੀਕ ਹੈ, ਕਿ Punjab ਦੇ ਲੋਕਾਂ ਵਾਸਤੇ ਜਿਹੜਾ ਨਾ ਅਮਦਾਦ ਲੈ ਕੇ ਆਏ।
गाजियाबाद से कब से चले हुए हो आप?
ਗਾਜ਼ੀਆਬਾਦ ਤੋਂ।
कल से चले हुए, कल से, और कल से आंख भी नहीं मीची, कल से हम सोए भी नहीं, कल इस टाइम चले थे, चौबीस घंटे हो गए हमें।
हैं?
साढ़े पाँच बजे हम चल के साढ़े पाँच बजे चले गए हैं हम।
ਮਾਤਾ ਜੀ, ਜਾਂਦੇ ਨਹੀਂ ਤੁਸੀਂ? ਚਲੋ, ਹੋ ਗਈ ਸੇਵਾ, ਨਿਬੜ ਗਿਆ ਜੀ। ਇੰਨੀ ਇੰਨੀ ਦੂਰੋਂ ਲੋਕੀ ਆਏ, ਤੁਸੀਂ ਖੋਹ ਖੋਹ ਕੇ ਸਮਾਨ ਲੈ ਕੇ ਜਾ ਰਹੇ ਹੋ। ਆ ਕੁੜੀ ਦੇ ਹੱਥ ਦੇ ਵਿੱਚ ਸਮਾਨ ਆ, ਫੇਰ ਵੀ ਤੁਸੀਂ ਸਮਾਨ ਦੇ ਪਿੱਛੇ ਪਏ ਜੇ। ਚਲੋ ਫਿਰ, ਚਲੋ, ਗੱਲ ਤਾਂ ਸਹੀ ਤੇ ਤੁਰੋ ਫਿਰ। ਮੌਲਾਨਾ ਜੀ, ਨਿਕਲ ਆਵੇ ਆਪ ਗਾੜੀ। ਉਹ ਸ਼ਰਮ ਨੂੰ ਹੱਥ ਮਾਰੋ ਯਾਰ, ਯੂਪੀ ਤੋਂ, ਗਾਜ਼ੀਆਬਾਦ ਤੋਂ ਲੋਕ ਆ ਰਹੇ ਤੁਹਾਡੀ ਮਦਦ ਕਰਨ, ਤੁਸੀਂ ਖੋਹ ਰਹੇ ਹੋ ਯਾਰ।
बहुत अपमानित कर रहे हैं। हम तो छह सात लाख रुपए का सामान बांटने के लिए आए, लेकिन ये बांटने नहीं दे रहे, हम पे चिपट रहे हैं, जो है बदतमीजी कर रहे हैं।
ਜੇ ਤੁਸੀਂ ਨਾ ਆਉਂਦੇ, ਇਹਨਾਂ ਨੇ ਕਰਤਾ ਹੀ ਕੰਮ।
ਇੱਥੋਂ ਇੱਥੋਂ ਤੱਕ ਉੱਪੜ ਗਈ ਸੰਗਤ।
ਆਹ ਦੇਖੋ।
अभी भरी है।
ਇੱਥੋਂ ਤੱਕ ਉੱਪੜ ਗਏ ਸੀ।
आप जहाँ पे सेवा की जरूरत है, वहां पे चलो आप।
हाँ, वहाँ जाएंगे। कम से कम छह- पाँच छह लाख रुपए का राशन लाए थे।
ये तो बेचारे
चले जाएंगे जहाँ ऐसा लग रहा हो।
चलिए चलिए आप, कोई बात नहीं भैया, आइए आप। ਕੱਢੋ ਵੀ ਦੇ ਦੇਂ ਕਿਹੜਾ ਹੱਥ ਪਾਉਂਦਾ ਤੁਹਾਨੂੰ, ਆਜੋ। देखिए, Punjab में बहुत अच्छे लोग हैं, punjabi कौम बहुत अच्छी है, हमेशा मुसलमानों के साथ खड़ी होती है हैं?
रास्ते में हमें बहुत लोग मिले हैं, हमारा बहुत मान सम्मान हुआ। हमारी गाड़ी खराब हुई, उन्होंने तीन से चार मिस्त्री हमारे तुरंत आ गए सेवा करने के लिए।
ਚਲੋ ਜੀ, ਜਾਂਦੇ ਨਹੀਂ ਤੁਸੀਂ ਹੈ? ਚਲੋ ਚਲੋ। ਆਪ ਇੰਨੀ ਇੰਨੀ ਦੂਰੋਂ ਬੰਦੇ ਆਏ ਆ, ਤੁਸੀਂ ਪੰਜਾਬੀਆਂ ਦੀ ਆਹੀ ਤਾਹੀ ਮਾਰਤੀ, ਬੇਇੱਜ਼ਤੀ ਕਰਾਤੀ ਇਹਨਾਂ ਸਾਹਮਣੇ ਸਾਡੀ। ਇਹ ਲੋਕ ਲੈ ਕੇ ਕੀ ਇੱਥੋਂ ਗੱਲ ਜਾਣਗੇ ਕਿ ਤੁਸੀਂ ਖੋਹਣ ਨੂੰ ਪੈਂਦੇ ਇਹ ਸਮਾਨ ਇਹਨਾਂ ਨੂੰ। ਚਲੋ, ਤੁਰਦੇ ਨਹੀਂ ਤੁਸੀਂ ਯਾਰ?
ਅਸੀਂ ਕਢਵਾ ਕੇ ਲੈ ਕੇ ਜਾਵਾਂਗੇ।
ਅਸੀਂ ਲੈ ਲੈ ਕੇ ਜਾਵਾਂਗੇ ਯਾਰ ਇਹਨਾਂ ਨੂੰ।
ਨਹੀਂ, ਇਹ ਬਾਹਰ ਦੇ ਪਿੰਡਾਂ ਦੇ ਵੀ ਬਹੁਤ ਜ਼ਿਆਦਾ ਆ ਰਹੇ ਨੇ। ਇਹਨਾਂ ਨੂੰ ਨਾ ਇੰਨੀ ਧਾਰਨਾ ਦਿੱਤੀ ਜਾਵੇ ਜੋ ਆਪੋ ਦੇ ਪਿੰਡ ਦੇ ਵਿੱਚ ਰਹਿ ਜਾਵੇ ਇਹ। ਪਰ ਲੋਕਾਂ ਨੇ ਬੇਸ਼ਰਮ ਹੋ ਕੇ ਸਾਰਾ ਹੀ ਬਦਨਾਮੀ ਕਰਵਾਤੀ ਹੈ। ਇਹ ਸਾਰਾ ਇਲਾਕਾ ਹੀ ਇਹ ਬੇਈਮਾਨ ਹੋ ਚੁੱਕਾ ਹੈ। ਆਹ ਵੇਖੋ, ਲੋਕ ਕਾਫੀ ਬਾਹਰ ਬਾਹਰੋਂ ਜਦ
ਇੱਕ ਗੱਲ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹ ਕਹਿੰਦਾ, ਜਿੰਨੀਆਂ ਸੰਸਥਾ ਆਉਂਦੀਆਂ ਨੇ, ਆ ਵੀਰ ਜੀ ਵੀ ਆਏ ਹੋਏ ਚਾਰ ਲੈ ਕੇ, ਇਹਨਾਂ ਟਰਾਲਾ ਬਹਿ ਗਿਆ ਹੈ। ਇਹਨਾਂ ਸਾਰਿਆਂ ਨੂੰ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਾਣੀ ਲੈ ਜਾਏਗਾ ਨਾ, ਉਸ ਤੋਂ ਮਗਰੋਂ ਇਹਨਾਂ ਦੀ ਸੇਵਾ ਲਈ ਸਾਰਿਆਂ ਕੋਲ ਅਸਰ ਬਹੁਤ ਹੋਣਾ।
ਵੀਰੇ, ਥੋੜਾ ਬੰਦਿਆਂ ਨੂੰ ਵੀ ਅਕਲ ਹੋਣੀ ਚਾਹੀਦੀ ਹੈ। ਖੋਹ ਖੋਹ ਕੇ, ਖੋਹ ਖੋਹ ਕੇ ਸਮਾਨ।
ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਲੜ ਰਿਹਾ ਇਹਨਾਂ। ਅੱਜ ਤੇ ਵੇਖੋ ਕਿੰਨਾ।
ਮੈਂ ਜਦੋਂ ਵੀਡੀਓ ਚਲਾਉਂਗਾ, ਉਹਦੇ ਚ ਵੇਖ ਲਿਆ ਜੇ ਕਿਹੜਾ ਤੁਹਾਡੇ ਪਿੰਡ ਦਾ, ਕਿਹੜਾ ਬਾਹਰੋਂ ਆਇਆ।
ਬਾਹਰ ਦੇ ਪਿ- ਪਿੰਡ ਦੇ ਬੰਦੇ ਆ ਬਾਈ, ਬਾਹਰ ਦੇ ਪਿੰਡ ਦੇ ਬੰਦੇ ਆ। ਸਾਡੇ ਪਿੰਡ ਦਾ ਬੰਦਾ ਕੋਈ ਵੀ ਨਹੀਂਗਾ। ਬਾਕੀ ਹੈਗੇ ਜ਼ਰੂਰ।
ਕਿਹੜੇ ਨੇ ਬਾਹਰ ਵਾਲੇ, ਦਿਖਾਓ।
ਬਾਹਰ ਆ ਵੇ, ਹਾਂ, ਇੱਧਰ ਪਿੱਛਾ ਵੇਖ।
भैया, गाड़ी क्यों नहीं निकाल रहे हो आप? क्या हो गया? चलो आ जाओ, कोई परेशानी तो नहीं है? हाँ, सामान देना आपने, सेवा करनी है कोई?
सामान भाई, हम सामान देने के लिए तो आए थे, लेकिन ये बेचारे हैं कि झगड़ा कर रहे हैं आपस में ही।
हाँ, क्या हो गया? ਕੀ ਗੱਲ ਹੋ ਗਈ ਵੀਰੇ?
आपाधापी, मुझे चाहिए, मुझे चाहिए। हम इतनी दूर से आए हैं।
ਇਧਰ ਮੀਆਂ ਜੀ ਆਓ ਇੱਧਰ।
क्या बात होगी मौलाना साहब?
कोई परेशानी वाली बात नहीं है, थोड़ा सा निकलवा दो बस हमें यहाँ से।
ਆਪਨੇ ਨਿਕਲਣਾ ਹੈ? ਕੀ ਗੱਲ ਹੋਈ ਸਰਦਾਰ ਜੀ, ਤੁਸੀਂ ਦੱਸੋ, ਇਹ ਤਾਂ ਡਰੇ ਪਏ।
ਇਹਨਾਂ ਆਏ ਸੀਗੇ ਵੀਰ ਜੀ ਸਮਾਨ ਲੈ ਕੇ, ਇਹਨਾਂ ਦੀ ਗੱਡੀ ਦੇ ਆਪ ਖੜੇ ਬਹੁਤ ਪਰੇਸ਼ਾਨ ਹੋਏ, ਬਹੁਤ ਜ਼ਿਆਦਾ ਘਬਰਾ ਕਿਉਂਕਿ ਇਹਨਾਂ ਨੂੰ ਸਮਾਨ ਲਾਉਣ ਨੂੰ ਹੀ ਨਹੀਂ ਦਿੱਤਾ ਜੀ।
ਤੁਸੀਂ ਗੱਡੀ ਕੱਢੋ ਜੀ, ਅਸੀਂ ਖੜੇ ਆ। ਹੱਥ ਦੇ ਦੇ ਕੌਣ ਬੰਦਾ ਕੱਢੇ।
तैयार हो गए, दे दो।
ਇਹਨਾਂ ਦੇ ਤਾਂ ਕੱਪੜੇ ਪਾੜਨ ਤੱਕ ਗਏ ਨੇ।
ਕਿਹੜੇ?
ਜਨਤਾ ਬਹੁਤ ਜ਼ਿਆਦਾ।
ਆਹ ਵੇਖੋ ਸਾਰੀ ਜਨਤਾ।
ਤੁਸੀਂ ਗੱਡੀ ਕੱਢੋ ਜੀ ਆਰਾਮ ਨਾਲ, ਦੇ ਦੇ ਕਿਹੜਾ ਤੁਹਾਡੇ ਕੱਪੜੇ ਪਾੜਦਾ। ਗੱਡੀ ਕੱਢੋ ਤੁਸੀਂ।
ਪਰ ਇਹਨਾਂ ਨੂੰ
ਆਹ ਤਾਂ ਹਾਲ ਹੈ ਯਾਰ ਤੁਹਾਡਾ ਸਾਰਿਆਂ ਦਾ ਹੈ। ਇਹ ਦੂਰੋਂ ਦੂਰ ਕਹਾਂ ਸੇ ਆਏ ਹੋ ਭਈਆ?
ਇਹ ਬਤਾਓ।
गाजियाबाद, गाजियाबाद।
ਗਾਜ਼ੀਆਬਾਦ ਤੋਂ ਇਹ ਲੋਕ ਆਏ ਨੇ ਭਰਾ, ਯੂਪੀ ਤੋਂ। ਇਹ ਜੇ ਸੇਵਾ ਕਰਨ ਆਏ ਨੇ ਤਾਂ ਤੁਸੀਂ ਕੀ ਗੱਲ ਖੋਹ ਖੋਹ ਕੇ ਸਮਾਨ ਲੈ ਕੇ ਜਾਓਗੇ?
ਬੁੜੀਆਂ ਆਈਆਂ ਨੇ ਗਾਲ ਪੈਵਣ ਤੇ ਕਰੋਨਾ ਦੇ।
ਕੌਣ ਪੈਂਦਾ ਜੀ? ਤੁਸੀਂ ਹੈ?
ਮੇਰੇ ਕੋਲ ਮੈਂ ਕਹਿੰਦਾ ਮੈਂ ਨਾ ਲਿਆ ਭਰਾਵਾ।
ਨਹੀਂ, ਤੁਸੀਂ ਵੀ ਸਮਾਨ ਇਕੱਠਾ, ਹੁਣ ਤੁਹਾਡੇ ਬੀਬੀ ਹੱਥ 'ਚ ਸਮਾਨ ਹੈ, ਤੁਸੀਂ ਇੱਥੇ ਹੀ ਕਰਦੇ ਹੈ?
ਭਰਾਵਾ, ਭੰਗੜੇ ਦੀਆਂ ਬੁੜੀਆਂ ਆਈਆਂ ਨੇ ਤੇ ਚਾਂਦੀਆਂ ਤੇ ਆਈਆਂ।
ਨਹੀਂ, ਤੁਹਾਡੇ ਹੱਥ 'ਚ ਸਮਾਨ ਹੈ, ਤੁਸੀਂ ਜਾਓ ਜੀ, ਘਰੋਂ ਘਰੀ ਹੋਵੋ ਫਿਰ। ਤੁਸੀਂ ਇੱਥੇ ਕਾਹਤੋਂ ਖੜੇ ਜੀ ਸਾਰੇ ਜਣੇ? ਇਹਨਾਂ ਨੇ ਤਾਂ ਲੋੜ
ਬੰਦਿਆਂ ਤੇ ਬੁੜੀਆਂ ਗਾਲ ਪੈਂਦੀਆਂ ਨੇ ਤੇ ਤਾਂ ਹੀ ਇੱਥੇ ਹੁੰਦਾ ਹੈ।
ਇਹ ਲੋੜਵੰਦਾ ਕਰਕੇ ਹੈ, ਲੋੜਵੰਦਾ।
ਬੜੇ ਬੜੇ ਜ਼ੋਰ ਨਾਲ
में से छीनने के लिए तैयार हैं सामान।
आपका सामान छीना इन्होंने।
ये यहाँ तो अगर बांटने लग जाते हो ऐसे
अरे आप गाड़ी निकालिए, हम गाड़ी निकलवाते हैं आपकी।
गाड़ी निकलवा दो सर हमारी,
ਬੜੇ ਜ਼ੋਰ ਨਾਲ ਇਹ ਬਾਊ ਅਹ ਆਪਣੇ ਮੌਲਵੀ ਸਾਹਿਬ ਪਏ ਸੀ, ਮੈਨੂੰ ਕਹਿੰਦੇ ਸਰਦਾਰ ਜੀ ਆਇਓ ਅੱਗੇ। ਇਹ ਬਿਲਕੁਲ ਘਬਰਾ ਗਏ ਸੀ। ਸਾਰਾ ਮੁਲਕ ਇੰਨਾ ਜ਼ਿਆਦਾ ਜ਼ੋਰ ਦੇ ਨਾਲ, ਮੈਂ ਆਪਣਾ ਪਿੱਛੇ ਨਾ ਕਟਰ ਲਾ ਦਿਓ, ਸ਼ਟਰ ਕੱਪੜਾ ਲਾ ਦਿਓ, ਥੱਲੇ ਆ ਜਾਓ। ਇਹ ਫਿਰ ਨੀਚੇ ਆਏ, ਇੰਨਾ ਜ਼ਿਆਦਾ ਨੂੰ ਖਿੱਚਣ ਤੱਕ ਗਏ ਨੇ, ਪਰ ਇਨਸਾਨੀਅਤ ਦੇ ਨਾਂ ਤੇ ਇਹ ਸੋਚਣ।
ਇਹ ਤਾਂ ਸਾਡੇ ਸਰਦਾਰ ਜੀ ਇੱਥੇ ਮੌਜੂਦ ਸੀਗੇ, ਸਿੰਘ ਸਾਹਿਬ ਇੱਥੇ ਸੀਗੇ ਕਿ ਤੁਹਾਡਾ ਬਚਾਅ ਹੋ ਗਿਆ, ਨਹੀਂ ਤਾਂ ਤੁਸੀਂ ਤਾਂ ਯਾਰ ਪਹਿਲਾਂ ਵੀ ਮੈਂ ਉੱਥੇ ਰਿਕਾਰਡਿੰਗ ਕਰਕੇ ਆਇਆ ਹੈਗਾ ਵਾਂ, ਖੋਹ ਖੋਹ ਕੇ ਸਮਾਨ ਲੈ ਕੇ ਜਾ ਰਹੇ ਹੋ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਥੈਲੇ ਫੜੇ ਵੀ ਹੋਏ। ਮਾਤਾ ਜੀ ਤੁਸੀਂ ਜਾਂਦੇ ਨਹੀਂ ਜੇ? ਜਾਓ ਜੀ ਬੀਬੀ।
ਉਹ ਤਾਂ ਵਿਚਾਰੇ ਘਬਰਾਏ ਹੋਏ ਨਹੀਂ ਗੱਲ ਕਰਦੇ ਪਏ,
ਆਹੋ ਹੋ ਗਈ ਤੁਹਾਡੀ ਸੇਵਾ। ਇੰਨੇ ਦਿਨਾਂ ਤੋਂ ਟਰੱਕ ਤੇ ਟਰੱਕ ਆ ਰਹੇ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲਿਆ ਰਹੇ ਆ। ਕੱਢੋ ਬਾਈ ਸਮਾਨ ਤੁਸੀਂ ਪਿੱਛੇ ਨੂੰ।
ਘਬਰਾ ਕੇ
लेने के लिए कोई तैयार नहीं है,
अरे आप चलो, कोई बात नहीं, जहाँ पे सेवा की जरूरत है वहां पे आपको लेके चलते हैं।
हम दे देंगे जी।
हाँ चलिए चलिए बैठिए। नहीं, गाजियाबाद से कब से चले हुए हो आप?
कल से चले हुए हैं, कल से, और कल से आंख भी नहीं मीची, कल से हम सोए भी नहीं, कल इस टाइम चले थे, चौबीस घंटे हो गए हमें।
हैं?
साढ़े पाँच बजे हम चल के चले थे, हम यहाँ से साढ़े पाँच बजे चले हुए हैं हम आज।
ऐसे करो, मेरे साथ चलो, मेरे गांव चलो।
ਮਾਤਾ ਜੀ ਜਾਂਦੇ ਨਹੀਂ ਤੁਸੀਂ? ਚਲੋ ਹੋ ਗਈ ਸੇਵਾ, ਨਿਬੜ ਗਿਆ ਜੀ। ਇੰਨੀ ਇੰਨੀ ਦੂਰੋਂ ਲੋਕੀ ਆਏ, ਤੁਸੀਂ ਖੋਹ ਖੋਹ ਕੇ ਸਮਾਨ ਲੈ ਕੇ ਜਾ ਰਹੇ ਹੋ। ਆ ਕੁੜੀ ਦੇ ਹੱਥ ਦੇ ਵਿੱਚ ਸਮਾਨ ਆ, ਫੇਰ ਵੀ ਤੁਸੀਂ ਸਮਾਨ ਦੇ ਪਿੱਛੇ ਪਏ ਜੇ। ਚਲੋ ਫਿਰ ਚਲੋ, ਗੱਲ ਤਾਂ ਸਹੀ ਤੇ ਤੁਰੋ ਫਿਰ। ਚਲੋ ਚਲੋ ਮੌਲਾਨਾ ਜੀ ਨਿਕਲ ਆਈਏ ਆਪ ਗਾੜੀ। ਉਹ ਸ਼ਰਮ ਨੂੰ ਹੱਥ ਮਾਰੋ ਯਾਰ, ਯੂਪੀ ਤੋਂ ਗਾਜ਼ੀਆਬਾਦ ਤੋਂ ਲੋਕ ਆ ਰਹੇ ਤੁਹਾਡੀ ਮਦਦ ਕਰਨ, ਤੁਸੀਂ ਖੋਹ ਰਹੇ ਹੋ ਯਾਰ। ਆਹ ਦੇਖੋ,
हम तो कल से चले हुए हैं, लेकिन ये हमें
हाथ भी फोड़ लिए, हाथ भी फोड़ दिए इन्होंने।
ਹੱਥ ਫੋੜ ਦੀਏ
परेशान कर रहे हैं। इनकी लैंग्वेज अच्छी नहीं है, जो है ना बहुत अपमानित कर रहे हैं।
छीनना।
हम तो छह सात लाख रुपए का सामान बांटने के लिए आए, लेकिन ये बांटने नहीं दे रहे, हम पे चिपट रहे हैं, जो है बदतमीजी कर रहे हैं।
ਇਹ ਬੰਦ ਮੈਂ ਨਹੀਂ ਕਰਵਾਇਆ ਹੈ, ਮੈਂ ਕਿਹਾ ਵੀ ਆਪ ਲਾ ਦਿਓ।
ਇਹਨਾਂ ਨੇ ਕਰਾਇਆ। ਜੇ ਤੁਸੀਂ ਨਾ ਹੁੰਦੇ ਇਹਨਾਂ ਨੇ ਕਰਤਾ ਹੀ ਕੰਮ।
ਬਹੁਤ ਜ਼ਿਆਦਾ ਇੱਥੋਂ ਤੱਕ ਇੱਥੋਂ ਤੱਕ ਉੱਪੜ ਗਈ ਸੰਗਤ,
ਆਹ ਦੇਖੋ,
गाड़ी अब भी भरी है,
ਇੱਥੋਂ ਤੱਕ ਉੱਪੜ ਗਏ ਸੀ।
आप जहां पे सेवा की जरूरत है वहां पे चलो आप।
हाँ वहां जाएंगे। कम से कम छः पाँच छह
ਇਹ ਤਾਂ ਵਿਚਾਰੇ ਘਬਰਾ ਗਏ।
हम तो आपकी सहमति से चले जाएंगे जहां ऐसा लग रहा हो आपको।
लाख रुपए का राशन लाए थे।
चलिए चलिए आप, कोई बात नहीं भैया, आइए आप।
ਅਰੇ ਚਲੋ ਬੈਗ ਚਲੋ।
ਕੱਢੋ ਵੀ, ਦੇ ਦੇ ਕਿਹੜਾ ਹੱਥ ਪਾਉਂਦਾ ਤੁਹਾਨੂੰ, ਆਜੋ।
चलिए कोई बात नहीं भैया। देखिए Punjab में बहुत अच्छे लोग हैं, punjabi कौम बहुत अच्छी है, हमेशा मुसलमानों के साथ खड़ी होती है। हैं?
रास्ते में हमें बहुत लोग मिले हैं, हमारा बहुत मान सम्मान हुआ। हमारी गाड़ी खराब हुई, उन्होंने तीन से चार मिस्त्री हमारे तुरंत आ गए सेवा करने के लिए। हमारे
करो इधर, आप ऐसे करो, मेरे साथ चलो हमारे गांव, मेहमानबाजी आपकी पूरी करेंगे।
तालियां मारो यार सरदार जी लिए, बहुत बढ़िया। ये Punjab है जी।
क्या यार, चौबीस घंटे चल के आ रहे हैं यहाँ, कोई भी नहीं कर रहे भाई।
कोई बात नहीं भैया, यहाँ पे सामान बहुत डिस्ट्रीब्यूट हो चुका है ऑलरेडी, और इन्होंने पहले भी बहुत वहां पे आतंक फैलाया।
आपकी सेवा के लिए आए थे।
पर नहीं, ये मुल्क नहीं सेवा वाला है। ये लोग ये, ये जितना मर्जी राशन दे दो, फिर भी खिंचा तू ही करते हैं।
ਚਲੋ ਜੀ ਕਢਾਈਏ ਇਹਨਾਂ ਦਾ, ਕਢਾਨੇ ਟਰੱਕ। ਕੱਢੋ ਜੀ ਤੁਸੀਂ ਸਮਾਨ ਆਰਾਮ ਨਾਲ, ਈਜ਼ੀਲੀ। ਚਲੋ ਜੀ, ਜਾਂਦੇ ਨਹੀਂ ਤੁਸੀਂ ਹੈ? ਚਲੋ ਚਲੋ। ਆ ਇੰਨੀ ਇੰਨੀ ਦੂਰੋਂ ਮੁ- ਬੰਦੇ ਆਏ ਆ, ਤੁਸੀਂ ਪੰਜਾਬੀਆਂ ਦੀ ਆਹੀ ਤਾਹੀ ਮਾਰਤੀ, ਬੇਇੱਜ਼ਤੀ ਕਰਾਤੀ ਇਹਨਾਂ ਸਾਹਮਣੇ ਸਾਡੀ। ਇਹ ਲੋਕ ਲੈ ਕੇ ਕੀ ਇੱਥੋਂ ਗੱਲ ਜਾਣਗੇ ਕਿ ਤੁਸੀਂ ਖੋਹਣ ਨੂੰ ਪੈਂਦੇ ਇਹ ਸਮਾਨ ਇਹਨਾਂ ਨੂੰ। ਚਲੋ ਤੁਰਦੇ ਨਹੀਂ ਤੁਸੀਂ ਯਾਰ।
ਅਸੀਂ ਕਢਵਾ ਕੇ ਲੈ ਕੇ ਜਾਵਾਂਗੇ ਨਾਲ।
ਅਸੀਂ ਲੈ ਲੈ ਕੇ ਜਾਵਾਂਗੇ ਯਾਰ ਇਹਨਾਂ ਨੂੰ।
ਇੱਕ ਨਹੀਂ, ਇਹ ਬਾਹਰ ਦੇ ਪਿੰਡਾਂ ਦੇ ਵੀ ਬਹੁਤ ਜ਼ਿਆਦਾ ਆ ਰਹੇ ਨੇ। ਇਹਨਾਂ ਨੂੰ ਨਾ ਇੰਨੀ ਧਾਰਨਾ ਦਿੱਤੀ ਜਾਵੇ ਜੋ ਆਪੋ ਦੇ ਪਿੰਡ ਦੇ ਵਿੱਚ ਰਹਿ ਜਾਵੇ। ਇਹ ਪਰ ਲੋਕਾਂ ਨੇ ਬੇਸ਼ਰਮ ਹੋ ਕੇ ਸਾਰਾ ਹੀ ਬਦਨਾਮੀ ਕਰਵਾਤੀ ਹੈ। ਇਹ ਸਾਰਾ ਇਲਾਕਾ ਹੀ ਇਹ ਬੇਈਮਾਨ ਹੋ ਚੁੱਕਾ ਹੈ। ਆਹ ਵੇਖੋ ਲੋਕ ਕਾਫੀ ਬਾਹਰ ਬਾਹਰੋਂ ਜਦ
ਇੱਕ ਗੱਲ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹ ਕਹਿੰਦਾ, ਜਿੰਨੀਆਂ ਸੰਸਥਾ ਆਉਂਦੀਆਂ ਨੇ, ਆ ਵੀਰ ਜੀ ਵੀ ਆਏ ਹੋਏ ਚਾਰ ਲੈ ਕੇ, ਨਾ ਟਰਾਲਾ ਬਹਿ ਗਿਆ ਹੈ। ਇਹਨਾਂ ਸਾਰਿਆਂ ਨੂੰ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਾਣੀ ਲਹਿ ਜਾਏਗਾ ਨਾ, ਉਸ ਤੋਂ ਮਗਰੋਂ ਇਹਨਾਂ ਦੀ ਸੇਵਾ ਲਈ ਸਾਰਿਆਂ ਕੋਲ ਅਸਲ ਬਹੁਤ ਹੁਣ।
ਚਲੋ ਚਲੋ ਕਢਾਈਏ ਸਰਦਾਰ ਜੀ, ਆਇਓ ਇਹਨਾਂ ਦਾ। ਚਲੋ ਉਹ ਪਿੱਛੇ ਵੀ ਖੜੇ ਬੰਦੇ ਮੈਨੂੰ ਲੱਗਦਾ।
भैया लेने रहे, बेइज्जती कर रहे हैं।
बेइज्जती कर रहे हैं, बेइज्जती नहीं होने देंगे आपकी। आप बहुत दूर से आए हो, आपके लिए गांव के घर खुलवा देंगे, चिंता मत करो आप। आ जाओ, चलो चलो। ਰਮਨੀਤ ਆਈ ਯਾਰ ਮਾੜਾ ਜਿਹਾ। ਉਹ ਤੁਸੀਂ ਕਾਹਦਾ ਕਾਹਦਾ ਨਾਕਾ ਲਾਇਆ ਵੀਰੇ? ਕਾਹਦਾ ਨਾਕਾ ਲਾਇਆ ਵੀਰੇ? ਕਾਹਦਾ?
ਗੱਠਾਂ ਲਈਆਂ ਤੋਂ ਤਾਂ ਪਰ ਖੜੇ ਹੋ।
ਇਹ ਸਮਾਜ ਸੇਵੀ ਇੱਥੇ ਵੰਡਣ ਹੀ ਨਾ, ਸਰਪੰਚ ਨੂੰ ਮਿਲਣਾ, ਸਰਪੰਚ ਆਪੇ ਲੈ ਕੇ ਜਾਵੇ।
ਉਹ ਸਰਪੰਚ ਨੂੰ ਤਾਂ ਮਿਲ ਲੈਣ, ਉਹ ਗਲ ਪੈਂਦੇ ਅੱਗੋਂ ਖੋਹਣ ਨੂੰ ਪੈਂਦੇ ਪਏ, ਸਮਾਨ ਲੈਂਦੇ ਪਏ ਆ।
ਪੈਂਦੇ ਹੀ ਤਾਂ ਆ ਸਾਹਿਬ ਜੀ।
ਓਏ ਯੂਪੀ ਤੋਂ ਆਏ, ਇਹਨਾਂ ਨੂੰ ਕੀ ਪਤਾ ਕਿੱਥੇ ਜਾਣਾ।
ਸਾਰਾ ਬਿਲਕੁਲ ਸਹੀ ਗੱਲ। ਸਰਪੰਚ ਨੂੰ ਮਿਲਣ, ਸਰਪੰਚ ਆਪੇ ਲੈ ਜੂ ਘਰੇ, ਆਪੇ ਵੰਡ ਦੂ।
ਕੋਈ ਵੀਰ ਨਾ
ਹੋਰ ਕੋਈ ਵੰਡਣ ਹੀ ਨਾ ਬਈ, ਕੋਈ ਵੰਡਣ ਹੀ ਨਾ।
ਉਹ ਵੀਰੇ ਵੀਰੇ ਥੋੜਾ ਬੰਦਿਆਂ ਨੂੰ ਵੀ ਅਕਲ ਹੋਣੀ ਚਾਹੀਦੀ ਹੈ। ਖੋ ਖੋ ਕੇ ਖੋ ਖੋ ਕੇ ਸਮਾਨ।
ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਲੜ ਰਿਹਾ ਇਹਨਾਂ। ਅੱਜ ਤੇ ਵੇਖੋ ਕਿੰਨਾ।
ਮੈਂ ਜਦੋਂ ਵੀਡੀਓ ਚਲਾਉਂਗਾ ਉਹਦੇ ਚ ਵੇਖ ਲਿਆ ਜੇ ਕਿਹੜਾ ਤੁਹਾਡੇ ਪਿੰਡ ਦਾ, ਕਿਹੜਾ ਬਾਹਰੋਂ ਆਇਆ।
ਬਾਹਰ ਦੇ ਪਿ- ਪਿੰਡ ਦੇ ਬੰਦੇ ਆ ਬਾਈ, ਬਾਹਰ ਦੇ ਪਿੰਡ ਦੇ ਬੰਦੇ ਆ। ਸਾਡੇ ਪਿੰਡ ਦਾ ਬੰਦਾ ਕੋਈ ਨਹੀਂ ਹੈਗਾ। ਬਾਕੀ ਹੈਗੇ ਜ਼ਰੂਰ।
ਕਿਹੜੇ ਨੇ ਬਾਹਰ ਵਾਲੇ ਦਿਖਾਓ।
ਬਾਹਰ ਆ ਵੇ, ਹਾਂ ਇੱਧਰ ਪਿੱਛਾ ਵੇਖ, ਬਾਹਰੋਂ ਬਾਹਰੋਂ ਸਾਰੇ। ਸਾਡੇ ਪਿੰਡ ਦਾ ਨਹੀਂ ਕੋਈ।
ਸਮਾਨ ਕਢਾਈਏ ਇਹਨਾਂ ਦਾ ਯਾਰ।
ਕਿਹੜਾ ਚੈਨਲ ਹੈ?
ਦੱਸਦਾ, ਆਓ ਇਹਨਾਂ ਦਾ ਕਢਾਈਏ ਟਰੱਕ ਪਹਿਲਾਂ।
ਇੱਧਰ ਪਿੱਛੇ ਪੁੱਛੋ ਵੀਰ ਜੀ, ਨਾ ਪੁੱਛੋ, ਨਾ ਪੁੱਛੋ। ਅਸੀਂ ਤਾਂ ਜੇਸੀਬੀ ਕਢਾਉਣ ਆਏ ਸੀ, ਅਸੀਂ ਤਾਂ ਜੇਸੀਬੀ ਲੈ ਕੇ ਆਏ ਕਢਾਉਣ ਵਾਸਤੇ। ਟਰੈਲੀ ਖਸੀ, ਪਿੱਛੇ ਜਾ ਕੇ ਨਾ ਪੁੱਛੋ ਪਿੱਛੇ ਨਾ ਪੁੱਛੋ ਕਿਹੜੇ ਬਾਹਰ ਦਾ ਆਏ ਹੋਏ।
ਕਿਹੜੇ ਨੇ, ਕਿਹੜੇ ਨੇ? ਆਓ। ਆਜੋ ਆਜੋ।
ਅਸੀਂ ਤਾਂ ਜੇਸੀਬੀ ਕਢਾਉਣ ਲੈ ਕੇ ਆਏ।
ਬੀਬੀਆਂ ਨੇ ਨੱਕ ਡਬੋ ਦਿੱਤਾ ਭੈਣ ਚੋਦ ਦਾ।
तो दोस्तों ये जो
ਮੇਰੀ ਗੱਲ ਹੁਣ ਆਈ ਤੇ ਪਿਛਲੇ ਪਿੰਡ ਵਾਲੇ ਆਈ ਜਾਂਦੇ, ਹਾਦਾ ਗੱਟੀ ਦਾ ਬਦਨਾਮ ਕੀਤੀ ਜਾਂਦੇ, ਹਾਦਾ ਰਾਜੋ ਦਾ ਨਾਮ।
ਕਿਹੜੇ ਨੇ ਫਿਰ ਦੱਸੋ ਤਾਂ ਸਹੀ ਕਿਹੜੇ ਨੇ?
ਸਾਜ ਦਾ ਹਰੋੜ ਕੋਲੇ।
ਸਾਡਾ ਤਾਂ ਵੀਰ ਜੀ ਕੱਲ ਇੱਕ ਮਿੰਟ।
ਉਹ ਤੁਸੀਂ ਤਾਂ ਮੈਂ ਵੇਖਿਆ ਟਰਾਲਾ ਕਢਾਇਆ ਜੇਸੀਬੀ ਦੇ ਨਾਲ, ਮੈਂ ਵੇਖਿਆ ਵਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੇਵਾਦਾਰੀ ਬਦਨਾਮ ਹੋ ਗਏ।
ਸਾਡਾ ਕੱਲ ਰਸਤਾ ਬਣਿਆ ਹੈ।
ਹਾਂਜੀ।
ਸਾਡਾ ਅੱਗੇ ਰਸਤਾ ਤੋੜ ਟੁੱਟਿਆ ਹੋਇਆ ਸੀ
ਮੈਂ ਤੁਹਾਡੀ ਗੱਲ ਸਾਰੀ ਸਮਝ ਗਿਆ, ਪਰ ਜਿਹੜੇ ਲੁੱਟਦੇ ਪਏ ਤੁਹਾਡੇ ਪਿੰਡ ਦਾ ਨਾਮ ਬਦਨਾਮ ਹੋ ਰਿਹਾ ਹੁਣ।
ਹਾਂਜੀ।
ਹੁਣ ਹੁਣ ਜਿਹੜੇ ਲੋਕ ਜਿਹੜੇ ਲੋਕ ਯੂਪੀ ਤੋਂ ਆਏ ਨੇ, ਉਹ ਕੀ ਲੈ ਕੇ ਜਾਣਗੇ ਇੱਥੋਂ?
ਭਾਜੀ। ਹਾਂਜੀ
ਉਹ ਇਹ ਲੈ ਕੇ ਜਾਣਗੇ ਕਿ ਸਾਡੇ ਗਲ ਪੈ ਗਏ।
ਹਾਂਜੀ, ਗੱਲ ਪੈ ਗਈ ਗੱਟੀ
ਕਿਹੜਾ ਪਿੰਡ ਪੈ ਗਿਆ? ਗੱਟੀ ਪਿੰਡ।
ਗੱਟੀ ਰਾਜੋ।
ਰਾਜੋ ਕੇ। ਪਰ ਪਰ ਲੋਕ ਇੱਥੇ ਆ ਰਹੇ ਨੇ, ਅਸੀਂ ਸੰਸਥਾ ਵਾਲਿਆਂ ਨੂੰ ਕਿਵੇਂ ਕਹੀਏ ਵੀ ਨਾ ਦਿਓ?
ਹਾਂ, ਅਸੀਂ
ਉਹਨਾਂ ਸਾਰਿਆਂ ਨੂੰ ਵੰਡਣਾ।
ਕੋਈ ਨਹੀਂ, ਤੁਸੀਂ ਇੱਕ ਤੁਸੀਂ ਇੱਕ ਮੋਤਬਾਰ ਬੰਦੇ ਨੂੰ
ਹੱਥ ਜੋੜ ਕੇ ਹੱਥ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇੱਥੇ ਜਿੰਨੀ ਸਮਾਜ ਸੇਵਾ ਸੰਸਥਾ ਸੁਣ ਰਹੀ ਹੈ ਮੇਰੀ ਆਵਾਜ਼, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪਿੰਡ ਗੱਟੀ ਰਾਜੋਕੇ ਦੇ ਵਿੱਚ ਤੁਸੀਂ ਸੇਵਾ ਕਰਨੀ ਹੈ, ਜੀ ਆਇਆਂ ਨੂੰ, ਪਰ ਸੇਵਾ ਕਰੋ ਸਭ ਤੋਂ ਪਹਿਲਾਂ ਸਰਪੰਚ ਨੂੰ ਮਿਲੋ, ਸਰਪੰਚ ਨਾਲ ਰਾਬਤਾ ਕਾਇਮ ਕਰੋ, ਉਹਨਾਂ ਨੂੰ ਦੱਸੋ ਭਈ ਆਹ ਰਾਸ਼ਨ ਹੈ, ਆਹ ਰਾਸ਼ਨ ਅਸੀਂ ਪਹੁੰਚਾ ਸਕਦੇ ਹਾਂ ਅੱਗੇ, ਜੇ ਨਹੀਂ ਪਹੁੰਚਾ ਸਕਦੇ ਸਾਨੂੰ ਇਹਦਾ ਸਮੱਸਿਆ ਦਾ ਕੋਈ ਹੱਲ ਦੱਸੋ, ਫਿਰ ਤੁਸੀਂ ਕਰੋ। ਜਦੋਂ ਤੁਸੀਂ ਇੱਥੇ ਟਰਾਲੀਆਂ ਦੇ ਵਿੱਚੋਂ ਸ਼ਰੇਆਮ ਵੰਡਣਾ ਸ਼ੁਰੂ ਕਰ ਦਿੰਦੇ ਹੋ, ਇੱਕ ਨੂੰ ਪਾਣੀ ਦੀ ਬੋਤਲ ਦੇਤੀ, ਇੱਕ ਨੂੰ ਬਿਸਕੁਟ, ਉਹ ਵੇਖੋ ਵਿਖਾਈ ਲੋਕ ਇਕੱਠੇ ਹੋ ਜਾਂਦੇ ਆ।
ਉਵੇਂ ਪਤਾ ਨਹੀਂ
ਕਿਰਪਾ ਕਰਕੇ ਕੋਈ ਆਪਦੀ ਜੋ ਤੁਹਾਡੀ ਪੈਕਿੰਗ ਹੈਗੀ ਉਹਨੂੰ ਪੈਕਿੰਗ ਨੂੰ ਪੈਕਿੰਗ ਰਹਿਣ ਦਿਓ, ਸਰਪੰਚ ਦੇ ਨਾਲ ਮਿਲ ਕੇ ਤੁਸੀਂ ਪਿੰਡ ਦੇ ਵਿੱਚ ਵੰਡੋ। ਸਾਡੇ ਪਿੰਡ ਦਾ ਨਾਂ ਨਾ ਬਦਨਾਮ ਕਰੋ, ਸਾਡੇ ਪਿੰਡ ਦੇ ਵਿੱਚ ਬਦਨਾਮੀ ਬਹੁਤ ਹੋ ਚੁੱਕੀ ਹੈ।
ਸਾਡੀਆਂ ਗਿਆਰਾਂ ਸਾਡੀਆਂ ਸਾਡੀਆਂ ਗਿਆਰਾਂ ਪੰਚਾਇਤਾਂ ਨੇ, ਚੌਦਾਂ ਪਿੰਡ ਨੇ।
ਹਾਂ,
ਸਾਡੀਆਂ ਗਿਆਰਾਂ ਪੰਚਾਇਤਾਂ ਨੇ, ਚੌਦਾਂ ਪਿੰਡ ਨੇ, ਉਹਨਾਂ ਦੇ ਵਿੱਚੋਂ ਅਸੀਂ ਕਿਸੇ ਨੂੰ ਮਨਾ ਨਹੀਂ ਕਰ ਸਕਦੇ ਕਿਉਂਕਿ ਸੰਸਥਾ ਸਾਰਿਆਂ ਵਾਸਤੇ ਸਾਂਝੀਆਂ ਨੇ।
ਸਾਂਝੀਆਂ ਨੇ।
ਆ ਉਹਨਾਂ ਦਾ ਟਰੱਕ ਕਢਾ ਦਈਏ ਹੁਣ ਬੰਦਿਆਂ ਦਾ।
ਇਹ ਅਸੀਂ ਕਿਉਂ
ਆਇਓ ਜੀ।
ਲਓ ਜੀ, ਗੱਲ ਕਰਨ ਦਾ ਮਕਸਦ ਇਹ ਵੇ ਕਿ ਦੇਖ ਲਓ, ਕੁਝ ਗੰਦੇ ਲੋਕ ਐਸੇ ਨੇ ਵਿੱਚ, ਠੀਕ ਹੈ, ਕੁਝ ਗੰਦੇ ਲੋਕ ਮੈਂ ਕਿਹਾ ਵਿੱਚ ਐਸੇ ਨੇ ਕਿ ਜਿਹੜੇ ਵੇਖ ਲਓ ਖੋਇਆ ਖੋਹਣ ਦੇ ਉੱਤੇ ਆ ਗਏ ਨੇ ਯਾਰ। ਇੱਕ ਹੁਣ ਵੇਖੋ
ਅੱਛਾ, ਉਹਨਾਂ ਨੇ ਕਿਹਾ ਵਾ ਕਿ ਸਾਡੇ ਪਿੰਡ ਦੇ ਨਹੀਂ ਨੇ, ਦੂਸਰੇ ਪਿੰਡ ਦੇ ਨੇ, ਪਰ ਇਹ ਵੇਖੋ
ਯਾਰ, ਕਹਿਣ ਦਾ ਮਤਲਬ ਬਦ- ਨਾਮ ਤੇ ਬਦਨਾਮ ਪੰਜਾਬੀਆਂ ਦਾ ਹੋ ਰਿਹਾ ਨਾ
ਪੰਜਾਬੀਆਂ ਦਾ ਹੋ ਰਿਹਾ, ਲੇਕਿਨ ਇਹ ਵੈ ਕਿ ਲੁੱਟ ਖੋਹ ਤੱਕ ਲੋਕ ਆ ਗਏ ਹੋਏ ਨੇ ਇੱਥੋਂ ਤੀਕਰ। ਲੇਕਿਨ ਲੁੱਟ ਖੋਹ ਨਹੀਂ ਕਰਨੀ ਚਾਹੀਦੀ। ਜੇ ਤੁਹਾਨੂੰ ਸਮਾਨ ਜੇ ਅਗਰ ਕੋਈ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ ਤੇ ਕਮ ਸੇ ਕਮ ਤੁਸੀਂ ਇੱਕ ਲਾਈਨ 'ਚ ਲੱਗੋ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹਨਾਂ ਨੂੰ ਦੱਸੋ, ਉਹ ਚੀਜ਼ ਤੁਸੀਂ ਲੈ ਲਓ।
ਯਾਰ। ਯਾਰ ਗੱਲ ਕਰਨ ਦਾ ਮਕਸਦ ਹੈ, ਜਿਵੇਂ ਨਾ ਅਖੀਰ ਦੇ ਵਿੱਚ ਵੀਰੇ ਨੇ ਗੱਲ ਕੀਤੀ ਨਾ ਕਿ ਯਾਰ ਜਿਹੜੇ ਆਂਦੇ ਨੇ ਆ ਕੇ ਸਰਪੰਚ ਨੂੰ ਮਿਲਣ, ਸਰਪੰਚ ਨੂੰ ਪਤਾ ਹੈ ਕਿ ਵੀ ਆਪਣਾ ਕਿਹਦੇ ਕਿਹਦੇ ਘਰ ਘਰ ਨੇ ਇੱਥੇ, ਮਤਲਬ ਕਿ ਕਿਹੜੀ ਸਾਡੀ ਆਵਾਮ ਹੈ ਇੱਥੇ ਤੇ ਕਿਹਦੇ ਘਰ ਤੱਕ ਦੇਣਾ ਹੈ, ਠੀਕ ਹੈ, ਉਹਨੂੰ ਇੱਕ ਸਾਰਾ ਪਤਾ ਹੋਵੇ। ਪਰ ਗੱਲ ਕਰਨ ਦਾ ਮਕਸਦ ਕਿ ਜਿਹੜੇ ਵਿਚਾਰੇ ਉਹ ਆਪਣਾ ਗਾਜ਼ੀਆਬਾਦ ਤੋਂ, ਯੂਪੀ ਦੇ ਉੱਤੋਂ ਲੈ ਕੇ ਆ ਰਹੇ, ਉਹਨਾਂ ਨੂੰ ਤਾਂ ਨਹੀਂ ਪਤਾ, ਠੀਕ ਹੈ, ਉਹ ਤੇ ਬੇਸਿਕਲੀ ਸੇਵਾ ਵਾਸਤੇ ਆ ਰਹੇ ਨੇ, ਠੀਕ ਹੈ, ਉਹ ਤੇ ਭੈਣ ਭਰਾਵਾਂ ਨਾਲ ਰਿਸ਼ਤਾ ਨਿਭਾਉਣ ਆ ਰਹੇ ਨੇ, ਠੀਕ ਹੈ, ਕਿ ਯਾਰ ਜਾਈਏ, ਮੁਸੀਬਤ ਪਈ ਹੈ, ਮੁਸੀਬਤ ਦੇ ਵਿੱਚ ਲੋਕ ਫਸੇ ਨੇ, ਠੀਕ ਹੈ, ਰਾਸ਼ਨ ਲੈ ਕੇ ਜਾਈਏ, ਠੀਕ ਹੈ। ਪਰ ਜਿਹੜੇ ਖੋਹਣ ਵਾਲੇ ਨੇ, ਠੀਕ, ਖਿੱਚਾ ਧੂਈ ਕਰਨ ਵਾਲੇ ਨੇ, ਠੀਕ ਹੈ।
ਉਹ ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਨੇ।
ਔਰ ਮੈਂ ਇਹ ਦੱਸ ਦਿੰਦਾ ਕਿ ਜਿਹੜੇ punjabi ਲੋਕ ਨੇ ਨਾ, ਉਹ ਖਿੱਚਾ ਧੂਈ ਨਹੀਂ ਕਰਨਗੇ।
ਹੁਣ ਦੇਖੋ
ਇਹ ਉਹ ਲੋਕ ਨੇ ਕਿ ਜਿਹੜੇ ਮਤਲਬ ਕਿ ਸਮਝ ਲਓ ਕਿ ਜਿਹਨਾਂ ਨੂੰ ਆਪਾਂ ਕਹਿੰਦੇ ਆ ਨਾ ਕਿ ਅੱਲਾ ਮਾਫ ਕਰੇ, ਕਹਿਣਾ ਤਾਂ ਨਹੀਂ ਚਾਹੀਦਾ, ਕੋਈ ਕੌਮਾਂ ਸਾਰੀਆਂ ਤਕਰੀਬਨ ਇੱਕੋ ਵਾਰੀ ਹੁੰਦੀਆਂ, ਪਰ ਕੁਝ ਘਟੀਆ ਲੋਕ ਐਸੇ ਹੁੰਦੇ ਨੇ ਕਿ ਜਿਹੜੇ ਨਿਚਲੇ ਤਬਕੇ ਦੇ ਹੁੰਦੇ ਨੇ, ਪਰ ਉਹ ਕੀ ਕਰਦੇ ਨੇ, ਉਹ ਇਹੀ ਕਹਿੰਦੇ ਨੇ ਕਿ ਦਵਾ ਦਵ ਸਾਰਾ ਕੁਝ ਲੁੱਟ ਲਓ, ਸਾਰਾ ਕੁਝ ਲੁੱਟ ਲਓ। ਯਾਰ ਮੈਨੂੰ ਇਹ ਦੱਸੋ, ਲੁੱਟ ਕੇ ਪਿਆ ਪਿਆ ਤੁਹਾਡੇ ਕੋਲ ਖਰਾਬ ਹੋ ਜਾਵੇ, ਕਿਸੇ ਗਰੀਬ ਦੇ ਮੂੰਹ 'ਚ ਨਾ ਪਵੇ। ਉਹ ਜਿਹੜੇ ਲੈ ਕੇ ਆਏ ਨੇ, ਆਰਾਮ ਨਾਲ ਬੰਦੇ ਨੂੰ ਪਤਾ ਹੋਵੇ ਕਿ ਯਾਰ ਮੈਂ ਇੱਥੇ ਗਿਆ ਵਾਂ, ਠੀਕ ਹੈ, ਇੱਥੇ ਆਪਣੇ ਹਿਸਾਬ ਨਾਲ ਸਾਰੇ ਜਾਣ ਆਪਣਾ ਵੀ ਠੀਕ ਹੈ, ਸਾਨੂੰ ਵੀ ਰਾਸ਼ਨ ਦੇ ਦੇ, ਜਿਹੜੇ ਜ਼ਰੂਰਤ ਦੀ ਸ਼ੈ ਲੈ ਲਓ, ਠੀਕ ਹੈ।
ਲੈ ਲਓ,
ਚਿੜੀਆਂ ਕਾਵਾਂ ਵੀ ਜਿਹੜੀਆਂ ਨੇ ਨਾ, ਜਿਹੜੇ ਚਿੰਦ ਪਰਿੰਦ ਨੇ, ਠੀਕ ਹੈ, ਇਹ ਵੀ ਸੁਬਾਹ ਉੱਠਦੇ ਨੇ, ਸਾਰੀ ਦਿਹਾੜੀ ਚੋਗਾ ਚੁੱਕ ਕੇ ਸ਼ਾਮ ਨੂੰ ਵਾਪਸ ਆ ਜਾਂਦੇ ਨੇ। ਸ਼ਾਮ ਤੱਕ ਇਕੱਠਾ ਨਹੀਂ ਕਰਦੇ। ਅਗਲਿਆਂ ਨੂੰ ਯਕੀਨ ਹੁੰਦਾ ਕਿ ਭਾਈ ਕੱਲ ਉੱਡ ਕੱਲ ਫੇਰ ਨਿਕਲਾਂਗੇ, ਰੱਬ ਫੇਰ ਦੇਗਾ, ਠੀਕ ਹੈ।
ਰੱਬ ਦੀ ਜ਼ਾਤ ਫੇਰ ਸਾਨੂੰ ਦੇਗਾ।
ਇਹਦਾ ਮਤਲਬ ਇਹਨਾਂ ਲੋਕਾਂ ਦਾ ਰੱਬ ਤੋਂ ਯਕੀਨ ਉੱਠ ਗਿਆ ਕਿ ਸਾਨੂੰ ਕੱਲ ਪਤਾ ਨਹੀਂ ਲੱਭਣਾ ਹੈ ਕਿ ਨਹੀਂ ਲੱਭਣਾ।
ਬਿਲਕੁਲ
ਜੇ ਤੁਹਾਨੂੰ ਅੱਜ ਰੱਬ ਦੇ ਰਿਹਾ ਤਾਂ ਤੁਹਾਨੂੰ ਕੱਲ ਵੀ ਰੱਬ ਦੇਗਾ।
ਰੱਬ ਦੇਗਾ।
ਇੰਨੀ ਮੁਸ਼ਕਲ ਘੜੀ ਦੇ ਵਿੱਚ ਤੁਹਾਡੇ ਘਰਾਂ ਤੀਕਰ ਰੋਟੀ ਪਹੁੰਚਦੀ ਪਈ ਹੈ, ਤੁਹਾਡੇ ਘਰਾਂ ਤੀਕਰ ਅਨਾਜ ਪਹੁੰਚਦਾ ਪਿਆ, ਤੁਹਾਡੇ ਮੱਝਾਂ ਦਾ ਚਾਰਾ ਪਹੁੰਚਦਾ, ਹਰ ਚੀਜ਼ ਇਹਨਾਂ ਦੇ ਘਰਾਂ 'ਚ ਬੈਠੀ ਇਹਨਾਂ ਨੂੰ ਲੱਭਣ ਡਈ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਵੀ ਬੇਬਰਕਤੇ ਬਣੇ ਹੋਏ ਨੇ। ਫਿਰ ਵੀ ਹੁਣ ਦੇਖੋ ਜੋ ਯੂਪੀ ਤੋਂ ਆਏ ਨੇ ਬੰਦੇ, ਉਹ ਕੀ ਸੋਚਣਗੇ ਕਿ ਯਾਰ ਅਸੀਂ ਜਾ ਕੇ, ਜ਼ਾਹਿਰੀ ਗੱਲ ਹੈ, ਬੰਦਾ ਨਾ ਕਹਿੰਦੇ ਨੇ ਹਰ ਐਕਸ਼ਨ ਦਾ reaction ਹੁੰਦਾ ਹੈ, ਠੀਕ ਹੈ। ਹੁਣ ਇਹ ਲੋਕ ਜਿਹੜੇ ਆਏ ਨੇ, ਜਾ ਕੇ ਉੱਥੇ ਕੀ, ਜੇ ਇਹਨਾਂ ਨਾਲ ਸੋਹਣਾ ਤਾਵਨ ਹੁੰਦਾ ਤੇ ਜਾਂਦੇ ਉਹ ਵੇ। ਉਹਨਾਂ ਨੇ ਪਿਛਲਿਆਂ ਨੇ ਤਾਵਨ ਕੀਤਾ, ਉਹਨਾਂ ਦੱਸਿਆ, ਉਹਨੇ ਕਿਹਾ ਪਿੱਛੇ ਸਾਡੇ ਉਹਨਾਂ ਨੇ ਬੜਾ ਉਹਨਾਂ ਨੇ ਸਾਡੇ ਨਾਲ ਤਾਵਨ ਕੀਤਾ, ਠੀਕ ਹੈ, ਚਾਰ ਚਾਰ ਮਿਸਤਰੀ ਲਾ ਕੇ ਕਹਿੰਦਾ ਸਾਡੀ ਗੱਡੀ ਠੀਕ ਕੀਤੀ ਉਹਨਾਂ ਨੇ, ਠੀਕ ਹੈ।
ਗੱਡੀ ਸਾਡੀ ਖਰਾਬ ਹੋ ਗਈ ਸੀ, ਚਾਰ ਚਾਰ ਮਕੈਨਿਕ ਕਹਿੰਦਾ। ਬਿਲਕੁਲ।
ਪਰ ਇੱਥੋਂ ਤੋਂ ਬਾਅਦ ਉਹ ਕੀ ਕਹਿਣਗੇ, ਯਾਰ ਅਸੀਂ ਗਏ ਆ, ਠੀਕ ਹੈ, ਉੱਥੇ ਦੀਆਂ ਜਨਾਨੀਆਂ ਸਾਡੇ ਹੱਥੀਂ ਪੈ ਗਈਆਂ, ਸਾਡੇ ਟਰੱਕ ਤੇ ਚੜ੍ਹ ਗਏ ਨੇ, ਇਹ ਉਹ ਹੈ, ਠੀਕ ਹੈ। ਕਿਉਂਕਿ ਜਾ ਕੇ ਜ਼ਾਹਿਰੀ ਗੱਲ ਹਰ ਇੱਕ ਨੇ ਦੱਸਣਾ ਹੀ ਹੈ ਕਿ ਭਾਈ ਸਾਡੇ ਨਾਲ ਕਿਉਂ
ਹੁਣ ਤੁਸੀਂ ਵੇਖੋ ਕਿ ਇੱਕ ਬੀਬੀ ਜਾਂਦੀ ਸੀ, ਉਹਦੇ ਸਿਰ ਤੇ ਪੂਰਾ ਬੋਤਲਾਂ ਦਾ ਉਹ ਸੀ, ਪੂਰਾ ਪੈਟ ਸੀਗਾ।
ਪੈਟ ਸੀਗਾ ਪੂਰਾ, ਠੀਕ ਹੈ।
ਇੱਕ ਬਾਬਾ ਜੀ, ਇੱਕ ਵੀਰ ਜੀ ਸਨ, ਉਹਨਾਂ ਨੇ ਪੂਰਾ ਇੱਕ ਕੱਛੇ ਲਾਇਆ ਹੋਇਆ ਸੀ।
ਨਹੀਂ ਉਹ ਜਿਹਨੂੰ
ਮਤਲਬ ਜਿਹਦੇ ਹੱਥੀਂ ਜੋ ਚੜਿਆ ਉਹ ਖਿੱਚਣ ਦੀ ਕੋਸ਼ਿਸ਼ ਕਰਨ ਲੱਗਾ, ਲੇਕਿਨ ਇਹ ਫਿਰ ਉਹ ਗੱਲ ਗਲਤ ਹੋ ਜਾਂਦੀ ਹੈ।
ਹੁਣ ਉਹ ਐਂਕਰ ਜਿਹੜਾ ਕਹਿੰਦਾ ਸੀਗਾ ਕਿ ਆਪਣਾ ਮਾਤਾ ਤੂੰ ਜਾਂਦੀ ਵੀ ਪਈ ਹੈ, ਤੇਰੇ ਹੱਥ 'ਚ, ਉਹਦੇ ਹੱਥ 'ਚ ਸ਼ਾਪਰ ਚੰਗਾ ਭਲਾ ਭਰਿਆ ਹੋਇਆ ਸੀ, ਸਿਰਫ ਕੀ ਕਿ ਭਰ ਕੇ ਖਲੋਤਾ।
ਮਤਲਬ ਇਹ ਕਿ ਸਮਾਨ ਹੈ। ਅੱਛਾ, ਇਹ ਚੀਜ਼ ਵੀ ਹੈ ਕਿ ਘਰ ਦੇ ਜਿੰਨੇ ਜਿੰਨੇ ਅਫਰਾਦ ਨੇ, ਉਹਨੇ ਉਹਨੇ ਬੰਦੇ ਸਮਾਨ ਲੈਂਦੇ ਨੇ।
ਹਾਂ
ਇਹ ਨਹੀਂ ਅਹਿਸਾਸ ਕਰਦੇ ਪਏ ਕਿ ਜੇ ਅਸੀਂ ਇੱਕ ਅੱਧਾ ਲੈ ਲਈਏ, ਬਾਕੀ ਜਿਹੜਾ ਕੁਛ ਉਹਨਾਂ ਤੱਕ ਪਹੁੰਚੇ ਜਿਨ੍ਹਾਂ ਤੱਕ ਹਜੇ ਤੱਕ ਨਹੀਂ ਪਹੁੰਚਿਆ ਹੈ।
ਬਿਲਕੁਲ,
ਜਿਵੇਂ ਵੀਰੇ ਦੀ ਗੱਲ, ਉਹਨਾਂ ਨੇ ਕਿਹਾ ਕਿ ਸਮਾਨ ਹੁਣ ਦੇਣਾ ਬਸ ਕਰ ਦਿਓ, ਕਿਉਂਕਿ ਲੋਕਾਂ ਨੇ ਬਹੁਤ ਕੁਝ ਸਟੋਰ ਕਰ ਲਿਆ।
ਬਹੁਤ ਕੁਝ ਜੋੜ ਲਿਆ ਹੈ।
ਇੱਥੋਂ ਤੀਕਰ ਵੀ ਇੱਕ ਸਾਨੂੰ ਵੀਡੀਓ ਆਈ ਸੀ, ਛੋਟਾ ਜਿਹਾ ਸ਼ਾਰਟ ਕਲਿੱਪ, ਵਿੱਚ ਉਹਨਾਂ ਨੇ ਵਿਖਾਇਆ ਕਿ ਇੱਕ ਇੱਕ ਕਮਰਾ ਜਿਹੜਾ ਉਹਨਾਂ ਦਾ ਉਹ ਟੁੱਟਾ ਹੋਇਆ ਵਾ, ਜਿਵੇਂ ਬਹਿ ਗਿਆ, ਜਿਵੇਂ ਕਿ ਪਿੱਛੇ ਪੱਕੇ ਮਕਾਨ ਬਣਾਏ ਹੋਣ ਤੇ ਅੱਗੇ ਜਿਹੜਾ ਟੁੱਟਾ ਜਿਹਾ ਕਮਰਾ ਵਾ, ਉਹ ਵਿਖਾ ਕੇ ਤੇ ਜਦੋਂ ਉਹਨਾਂ ਨੇ ਉਹਨਾਂ ਦੇ ਪੱਕੇ ਵਾਲੇ ਮਕਾਨ ਵਿਖਾਏ ਤੇ ਤੁਸੀਂ ਯਕੀਨ ਨਹੀਂ ਕਰਨਾ, ਕਮਰਿਆਂ 'ਚ ਉਹਨਾਂ 'ਚ ਅੱਧਾ ਅੱਧਾ ਰਾਸ਼ਨ ਲੱਗਾ ਹੈ।
ਹਾਂ ਠੀਕ ਹੈ, ਇਹੀ ਤੇ ਗੱਲ ਹੈ ਕਿ
ਇੱਥੋਂ ਤੀਕਰ ਲੋਕਾਂ ਨੇ ਜ਼ਖੀਰਾ ਅੰਦੋਜ਼ੀ ਕਰ ਲਈ ਹੈ। ਤੇ ਅਸੀਂ ਇਹ ਕਹਿੰਦੇ ਹਾਂ ਕਿ ਵੇਖ ਲਓ, ਇੰਨੀ ਮੁਸ਼ਕਿਲ ਘੜੀ ਦੇ ਵਿੱਚ ਵੀ ਲੋਕੀ ਇੱਕ ਦੂਸਰੇ ਨਾਲ ਮੁਖਲਸ ਨਹੀਂ ਨੇ।
ਨਹੀਂ ਨਹੀਂ
Punjabi ਜਿਹੜੇ ਨੇ ਉਹ ਦੇਣ ਵਾਸਤੇ ਆਪਣੇ ਸਮਝ ਲਓ ਕਿ ਉਹਨਾਂ ਨੇ ਸਭ ਕੁਝ ਨਿਛਾਵਰ ਕੀਤਾ ਹੋਇਆ, ਤੇ ਜਿਹੜੇ ਲੈਣ ਵਾਲੇ ਨੇ ਉਹਨਾਂ ਨੂੰ ਕਮ ਸੇ ਕਮ ਇੰਨਾ ਪਤਾ ਹੋਣਾ ਚਾਹੀਦਾ ਵਾ ਕਿ ਸਾਰਿਆਂ ਨੂੰ ਮਿਲ ਵੰਡ ਕੇ ਖਾਈਏ।
ਬਿਲਕੁਲ ਬਿਲਕੁਲ।
ਇਹ ਉਹ ਘੜੀ ਆ ਜਿਹਦੇ ਵਿੱਚ ਅਸੀਂ ਜਿੰਨਾ ਮਿਲ ਵੰਡ ਕੇ ਖਾਵਾਂਗੇ ਓਨਾ ਹੀ ਬਰਕਤ ਹੋਏਗੀ।
ਨਾ, ਬੇਸ਼ਰਮ ਹੋਏ ਖਲੋਤੇ ਨੇ, ਬਸ ਇਹੀ ਕਹਿੰਦੇ ਨੇ ਕਿ ਵੀ ਆਪਣਾ ਲਾਲਚ ਪਈ ਕਿ ਆਪਣੇ ਆਪਣਾ ਢਿੱਡ ਭਰ ਲਈਏ।
ਲਾਲਚ ਪਈ। ਉਹ ਉਹੀ ਸਹੀ ਆਖਿਆ ਕਿ ਆਹ ਜਿਹੜੀਆਂ ਪੰਜ ਉਂਗਲੀਆਂ ਬਰਾਬਰ ਨਹੀਂ, ਤੇ ਇਸ ਤਰ੍ਹਾਂ ਹਰ ਇਨਸਾਨ ਵੀ ਬਰਾਬਰ ਨਹੀਂ। ਅਸੀਂ ਸੋਚਦੇ ਹਾਂ ਜੇ ਕੋਈ ਚੰਗੇ ਵੀ ਨੇ, ਕੋਈ ਮਾੜੇ ਵੀ ਨੇ। ਜਿਹੜੇ ਚੰਗੇ ਨੇ, ਅਸੀਂ ਇੱਕ ਪਿਛਲੀ ਜਿਹੜੀ ਵੀਡੀਓ ਵੇਖੀ ਸੀ, ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਚੰਗੇ ਭਲੇ ਜ਼ਮੀਂਦਾਰ ਸੀ, ਅਸੀਂ ਉਹਨਾਂ ਘਰ ਰਾਸ਼ਨ ਲੈ ਕੇ ਗਏ, ਜੇ ਉਹਨਾਂ ਨੇ ਕਿਹਾ ਸਾਨੂੰ ਜ਼ਰੂਰਤ ਨਹੀਂ, ਅਸੀਂ ਫਿਰ ਖਲੋ ਜਾਂਗੇ, ਸਾਨੂੰ ਕਿਸੇ ਦੀ ਮਦਦ ਦੀ ਜ਼ਰੂਰਤ ਨਹੀਂ।
ਹਾਂ, ਉਹ ਉਹ ਪਝੱਤਰ ਕਿੱਲਿਆਂ ਦੇ ਮਾਲਕ ਸੀ ਜਿਹੜਾ ਤਿੰਨ ਮੁਰੱਬਿਆਂ ਵਾਲੇ, ਠੀਕ ਹੈ।
ਹਾਂ, ਉਹਨਾਂ ਨੇ ਕਿਹਾ ਅਸੀਂ ਫਿਰ ਤੁਸੀਂ ਅੱਗੇ ਲੈ ਕੇ ਜਾਓ, ਅੱਗੇ ਸਾਡੇ ਕੋਲ ਹੈਗੇ ਨੇ, ਉਹਨਾਂ ਨੂੰ ਜਾ ਕੇ ਦੇਵੋ।
ਉਹਨੇ ਕਿਹਾ ਸਾਨੂੰ ਲੋੜ ਨਹੀਂ, ਸਾਡੇ ਕੋਲ ਹੈਗੇ ਨੇ, ਜਿੰਨਾ ਕੋਲ ਨਹੀਂ ਹੈਗੇ ਉਹਨਾਂ ਨੂੰ ਦਿਓ, ਠੀਕ ਹੈ।
ਐਸੇ ਵੀ ਲੋਕ ਹੈ ਨੇ।
ਬਿਲਕੁਲ। ਤੇ ਇੱਥੇ ਇਹ ਕਹਿੰਦੇ ਨੇ ਕਿ ਬਸ ਆਓਗੇ ਕੀ ਲਿਆਓਗੇ, ਜਾਓਗੇ ਕੀ ਦੇ ਕੇ ਜਾਓਗੇ, ਇੱਥੇ ਇਹ ਹਿਸਾਬ ਬਣਾਈ ਖੜੇ ਨੇ।
ਪਰ ਇਹ ਇੱਥੇ ਇੱਕ ਹਜੇ ਇਹ ਵਾ ਕਿ ਚਾਰਾ ਤਿਕਰ ਉਹ ਅ, ਮਤਲਬ ਕਿ ਅਚਾਰ ਤਿਕਰ ਆ ਰਿਹਾ ਵਾ ਜਾ- ਜਾਨਵਰਾਂ ਵਾਸਤੇ, ਉਹ ਉਹ ਹਾਂ, ਉਹ ਚਾਰਾ ਉਹ ਵੀ ਵੰਡਿਆ ਜਾ ਰਿਹਾ ਵਾ।
ਹਾਂ, ਚਾਰਾ ਮੈਂ ਕਹਿੰਦਾ ਦੇਖੋ ਸੈਲੀਜ ਪੂਰੀਆਂ ਸੈਲੀਜ ਦੀਆਂ ਗੱਠਾਂ ਬਣਾ ਬਣਾ ਕੇ ਨਾ ਟਰੱਕਾਂ ਦੇ ਟਰੱਕ ਭੇਜਦੇ ਪਏ ਨੇ ਕਿ ਯਾਰ ਨਹੀਂ, ਪਸ਼ੂਆਂ ਦਾ ਕੀ ਕਸੂਰ ਹੈ, ਹਰ ਪਾਸੇ ਪਾਣੀ ਹੋਇਆ, ਫਸਲ ਹੈ ਕੋਈ ਨਹੀਂ ਹੈ, ਸਾਰੀ ਚੀਜ਼ ਡੁੱਬੀ ਪਈ ਹੈ, ਫਸਲਾਂ ਦਾ ਚਾਰਾ ਵੀ ਭੇਜਦੇ ਪਏ ਨੇ।
ਫਿਰ ਇਹ- ਬਿਲਕੁਲ, ਬੇਜ਼ਬਾਨ ਜਾਨਵਰਾਂ ਦਾ ਕੀ ਕਸੂਰ।
ਪਰ ਗੱਲ ਕਰਨ ਦਾ ਮਕਸਦ ਯਾਰ, ਜੇ ਤੁਸੀਂ ਆਰਾਮ ਨਾਲ ਬਹਿ ਜਾਓਗੇ ਨਾ, ਇੱਕ ਬੰਦਾ ਪਤਾ ਯਾਰ ਕਿ ਪਿੰਡ ਦੇ ਵਿੱਚ ਨਾ ਇੱਕ ਬੰਦੇ ਨੂੰ ਅੱਗੇ ਲਾ ਦਿਓ, ਉਹਨੂੰ ਪਤਾ ਹੋਏ ਕਿ ਯਾਰ ਮੇਰੇ ਪਿੰਡ ਦੇ ਵਿੱਚ ਇੰਨੇ ਘਰ ਨੇ, ਜਿਹੜਾ ਵੀ ਆਣਾ ਉਹਨੇ ਇੱਕ ਕਿਸੇ ਕਿਸੇ ਵੀ ਫਾਊਂਡੇਸ਼ਨ ਦੇ ਨਾਲ ਆਪਣਾ ਲੱਗਾ ਹੋਵੇ, ਉਹਦਾ ਰਾਬਤਾ ਹੋਵੇ, ਠੀਕ ਹੈ।
ਬਹਿ ਕੇ ਵੰਡਾ ਵੰਡ ਕੇ ਜਾਓ, ਇਹ ਕਿਸੇ ਨੂੰ ਵੀ ਉਹ ਕਰ
ਹਾਂ, ਆਣ ਥੈਲੇ ਬਣਾਏ ਹੋਣ ਕਿ ਯਾਰ ਆਹ ਫੜੋ ਆਪਣਾ ਗੁਜ਼ਾਰਾ ਕਰੋ। ਹੁਣ ਇਹ ਤਾਂ ਨਹੀਂ ਕਿ ਵੀ ਘਰ ਦੇ ਵਿੱਚ ਵੀਹ ਜੀ ਨੇ ਤੇ ਵੀਹ ਥੈਲੇ ਇਹਨਾਂ ਦੇ ਘਰ ਦੇ ਦਿਓ, ਨਹੀਂ ਯਾਰ, ਇਹ ਜ਼ਿਆਦਤੀ ਹੈ, ਧੱਕਾ ਨਾ ਕਰੋ, Punjab ਦਾ ਨਾਮ ਬਦਨਾਮ ਨਾ ਕਰੋ।
ਉਹ ਚੀਜ਼ ਗਲਤ।
ਇਸ ਟਾਈਮ Punjab ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਹੈ, ਪੂਰੀ ਦੁਨੀਆ ਇਸ ਟਾਈਮ ਮੰਨ ਗਈ ਹੈ ਕਿ ਬਗੈਰ ਸਰਕਾਰਾਂ ਤੋਂ ਅਗਲਿਆਂ ਨੇ ਸਾਰਾ ਕੁਝ ਪੂਰਾ ਕਰ ਲਿਆ, ਠੀਕ ਹੈ।
ਬਿਲਕੁਲ।
ਸਰਕਾਰ ਤਮਾਸ਼ਾ ਵੇਖਣ ਵਾਸਤੇ ਬੈਠੀ ਸੀਗੀ ਕਿ ਹੁਣ ਇਹਨਾਂ ਨਾਲ ਬਣੇਗਾ ਕੀ, ਪਰ ਪਰਲਿਆਂ ਨੇ ਕਿਹਾ ਕਿ ਸਾਡੇ ਨਾਲ ਰੱਬ ਹੈਗਾ, ਸਾਨੂੰ ਕੁਝ ਵੀ ਨਹੀਂ ਹੈ, ਰੱਬ ਨਾ ਮਾਰੇ ਬੰਦੇ ਨੂੰ ਤੇ ਬੰਦਾ ਨਹੀਂ ਮਰਦਾ, ਠੀਕ ਹੈ।
ਬਿਲਕੁਲ।
ਯਕੀਨ ਮੰਨੋ ਆਂਢ ਗੁਆਂਢ ਲੋਕੀ ਵੇਖਣ ਵਾਸਤੇ ਨਾ, ਯਕੀਨ ਮੰਨੋ ਪਾਗਲ ਹੋ ਗਏ ਨੇ। ਉਹ ਕਹਿੰਦੇ ਨੇ ਕਿ ਯਾਰ ਇੰਨਾ ਕਿੱਥੇ ਲੰਗਰ ਕਿੱਥੇ ਲੈ ਆਂਦਾ, ਇੰਨੀਆਂ ਚੀਜ਼ਾਂ। ਹੁਣ ਦੇਖ ਲਓ ਜਿਹੜਾ ਵੀਰਾ ਫੋਨ ਕਰਦਾ, ਉਹ ਜਿਵੇਂ ਉਸ ਦਿਨ ਵੀਰਾ ਕਹਿੰਦਾ ਸੀ, ਕਹਿੰਦਾ ਕਰਨ ਔਜਲੇ ਦੀ ਕਾਲ ਆਈ, ਉਹਨੇ ਕਿਹਾ ਵੀਰੇ ਸੇਵਾ ਦੱਸ ਕੀ ਚਾਹੀਦੀ, ਉਹਨੇ ਕਿਹਾ ਵੀਰੇ ਸਾਰਾ ਕੁਝ ਹੈਗਾ, ਬੋਟ ਨਹੀਂ ਹੈਗੀ, ਠੀਕ। ਹਾਂ, ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਜਿਨ੍ਹਾਂ ਤੇ ਪਤਾ ਹੈ ਕਿ ਯਾਰ ਜੇ ਕਈ ਪਿੰਡ ਐਸੇ ਨੇ ਕਿ ਜਿਨ੍ਹਾਂ ਤੇ ਬਹੁਤ ਪਾਣੀ, ਉੱਥੇ ਕਸ਼ਤੀ ਨਾਲ ਹੀ ਜਾਣਾ ਪੈਣਾ ਹੈ।
ਹੁਣ ਹੁਣ ਕਈ ਜਗ੍ਹਾ ਟਰੈਕਟਰ ਦਿੱਤੇ ਗਏ, ਕਈ ਜਗ੍ਹਾ ਪੈਸਿਆਂ ਦੀ ਸੇਵਾ ਕੀਤੀ ਗਈ। ਹੁਣ ਇੰਝ ਹੀ ਹੈ ਨਾ ਆਸਤਾ ਆਸਤਾ ਐਵੇਂ ਕਿ ਜਿਹੜਾ ਉਹਨਾਂ ਦੇ ਕੋਲ ਆ ਉਹਨਾਂ ਨੇ ਵਾਪਸ ਨਹੀਂ ਲੈ ਜਾਣਾ, ਜਿਹੜੇ ਲਿਆਏ ਨੇ ਉਹਨਾਂ ਨੇ ਦੇ ਕੇ ਹੀ ਜਾਣਾ।
ਹਾਂ ਹਾਂ ਬਟ ਇਹ ਵੇਖ ਨਾ, ਹੁਣ ਜਿਵੇਂ ਨਾਸਰ ਢਿੱਲੋਂ ਦੀ ਵੀ ਆਪਣਾ ਗੱਲ ਸੁਣੀ ਸੀ, ਉਹਨੇ ਕਿਹਾ ਸੀਗਾ ਕਿ ਯਾਰ ਜੇ ਅਸੀਂ ਕਿਸੇ ਜਗ੍ਹਾ ਤੇ ਜਾਂਦੇ ਆ ਨਾ, ਠੀਕ ਹੈ, ਤੇ ਉੱਥੇ ਮਤਲਬ ਕਿ ਉਹ ਕਹਿੰਦੇ ਨੇ ਕਿ ਸਾਨੂੰ ਮੱਛਰਦਾਨੀਆਂ ਚਾਹੀਦੀਆਂ ਨੇ, ਕਹਿੰਦਾ ਯਾਰ ਪੰਜਾਹ ਬੰਦੇ ਮੱਛਰਦਾਨੀਆਂ ਨੂੰ ਹੀ ਲੱਗ ਜਾਂਦੇ ਨੇ, ਠੀਕ ਹੈ। ਇਸਦਾ ਨਾ ਕਰਿਆ ਕਰੋ, ਠੀਕ ਹੈ। ਸਾਨੂੰ ਪੁੱਛ ਲਿਆ ਕਰੋ ਕਿ ਯਾਰ ਵੀਰੇ ਕਿਹੜੀ ਸ਼ੈ ਦੀ ਲੋੜ ਹੈ, ਅਸੀਂ ਤੁਹਾਨੂੰ ਦੱਸਾਂਗੇ ਯਾਰ ਇੰਨੀਆਂ ਸਾਨੂੰ ਆਹ ਚੀਜ਼ ਰਿਕੁਆਇਰਡ ਹੈ, ਇੰਨੀ ਆਹ ਚੀਜ਼ ਰਿਕੁਆਇਰਡ ਹੈ, ਠੀਕ ਹੈ, ਇਹ ਇਸ ਤਰ੍ਹਾਂ ਦਿਆ ਕਰੋ। ਕਹਿੰਦਾ ਯਾਰ ਉਹ ਬੰਦੇ ਆਪਣੇ ਮੂੰਹ ਨੂੰ, ਕਿਤੇ ਬੰਦੇ ਨੇ ਸੌ ਮੱਛਰਦਾਨੀਆਂ ਭੇਜੀਆਂ, ਕਿਸੇ ਨੇ ਪੰਜ ਸੌ ਭੇਜੀਆਂ, ਉਹ ਕਹਿੰਦਾ ਫਿਰ ਸਾਰੇ ਜਣੇ ਮੱਛਰਦਾਨੀਆਂ ਨੂੰ ਸ਼ੁਰੂ ਹੋ ਜਾਂਦੇ ਨੇ। ਯਾਰ ਮੱਛਰਦਾਨੀ ਜ਼ਰੂਰਤ ਹੈ ਵੇ, ਪਰ ਇਹ ਵੇ ਕਿ ਸਾਰੀਆਂ ਮੱਛਰਦਾਨੀਆਂ ਤੇ ਨਹੀਂ ਨਾ ਚਾਹੀਦੀਆਂ, ਠੀਕ ਹੈ। ਇਸ
ਜਿਹੜੀ ਬੇਸਿਕ ਜ਼ਰੂਰਤਾਂ ਨੇ ਉਹਨਾਂ ਦਾ ਵੀ ਖਿਆਲ ਰੱਖੋ।
ਬਿਲਕੁਲ।
ਤੇ ਬਾਕੀ ਇਹ ਵੇ ਕਿ ਆਪਣਾ ਸਾਰੇ ਭੈਣ ਭਰਾ ਜਿਹੜੇ ਨੇ ਨਾ ਖਿਆਲ ਕਰਨ, ਠੀਕ ਹੈ। ਔਰ ਜਿਹੜੇ ਆ ਖਿੱਚਾ ਧੂਈ ਵਾਲਾ ਕੰਮ ਜਿਹੜਾ ਸ਼ੁਰੂ ਕੀਤਾ ਨਾ ਯਾਰ, ਆਹ ਮਾੜਾ ਕੰਮ ਹੈ, ਠੀਕ ਹੈ।
ਹੈ ਮਾੜਾ।
ਅੱਛਾ, ਪਹਿਲੀ ਵੀਡੀਓ ਸਾਡੇ ਸਾਹਮਣੇ ਆਈ ਹੈ, ਠੀਕ ਹੈ। ਅਸੀਂ ਅਜੇ ਤੱਕ ਪਹਿਲੀ ਵੀਡੀਓ ਹੀ ਇਸ ਤਰ੍ਹਾਂ ਸੀ, ਨਹੀਂ ਤੇ ਜਿੱਥੇ ਵੀ ਵੇਖਿਆ ਨਾ ਉੱਥੇ ਸਾਰਿਆਂ ਨੇ ਮਿਲ ਕੇ ਸੇਵਾ ਕਰਦੇ ਪਏ ਨੇ।
ਕੋਈ ਨਾ ਹਾਂ ਕੋਈ ਨਾ ਕੋਈ ਅੱਗੇ ਵੱਡਾ ਬੰਦਾ ਲੱਗਾ ਹੋਇਆ ਹੈ ਤੇ ਉਹ ਬੰਦਾ ਜਿਹੜਾ ਵਾ ਨਾ, ਹਰ ਕੋਈ ਵੀ ਅਗਰ ਕੋਈ ਚੀਜ਼ ਲੈ ਕੇ ਆਉਂਦੇ ਨੇ ਤੇ ਉਹ ਬੰਦਾ ਹੀ ਅੱਗੋਂ ਵਰਤਾਂਦਾ ਹੈ।
ਹਾਂ
ਉਹਨੂੰ ਪਤਾ ਹੁੰਦਾ ਹੈ ਕਿੰਨੇ ਕਿੱਥੇ ਕੀ ਚੀਜ਼ ਦੇਣੀ ਹੈ।
ਯਾਰ,
ਉਹਨਾਂ ਨੇ ਏਡੀਆਂ ਏਡੀਆਂ ਆਪਣੇ ਪਰਚੇ ਰੱਖੇ ਹੋਏ ਨੇ, ਪਰਚਿਆਂ ਦੇ ਉੱਤੇ ਸਾਰਾ ਕੁਝ ਲਿਖਿਆ ਕਿ ਕੀ ਜ਼ਰੂਰਤ ਦੀ ਚੀਜ਼ ਚਾਹੀਦੀ ਹੈ, ਕੀ ਨਹੀਂ।
ਹਾਂ ਅਗਲੇ ਨੇ
ਬਾਕੀ ਇੰਜ ਜਿਹੜਾ ਤੁਸੀਂ ਆਪਣੇ ਆਪ ਜਾ ਕੇ ਵਰਤਾਉਂਦੇ ਹੋ, ਉਹਦੇ ਚ ਤੇ ਫਿਰ ਖਿੱਚਾ ਧੂਈ ਆ। ਉਹਨਾਂ ਨੂੰ ਪਤਾ ਪਰ ਕੋਈ ਕਿਸੇ ਪਿੰਡ ਦਾ, ਕੋਈ ਕਿਸੇ ਪਿੰਡ ਦਾ, ਕੋਈ ਉਹਨਾਂ ਨੂੰ ਪਤਾ ਕਿਹੜਾ ਸਾਡਾ ਪਿੰਡ ਹੈ, ਸਾਨੂੰ ਕੋਈ ਕਿਹੜਾ ਕੋਈ ਜਾਣਦਾ ਜਿਹੜਾ ਸਾਨੂੰ ਕਿਸੇ ਨੇ ਕੁਝ ਕਹਿ ਲੈਣਾ ਵਾ।
ਠੀਕ ਹੈ ਤੂੰ ਬਿਲਕੁਲ। ਬਾਕੀ ਦੁਆ ਕਰੋ ਰੱਬ ਸੋਹਣਾ ਛੇਤੀ ਛੇਤੀ ਜਿਹੜਾ ਇਹ ਪਰੇਸ਼ਾਨੀ ਜਿਹੜੀ ਆਫਤ ਹਾੜ ਹੈ ਨਾ ਜਲਦੀ ਜਲਦੀ Punjab ਤੋਂ ਲਾਵੇ, ਠੀਕ ਹੈ, ਤੇ Punjab ਵਾਪਸ ਖੁਸ਼ਹਾਲ ਹੋਵੇ।
ਬਿਲਕੁਲ।